ਜਿੱਥੇ ਪੰਜਾਬ ਦੇ ਨੌਜਵਾਨਾਂ ਨੇ ਬਾਹਰ ਦਾ ਰੁੱਖ ਕੀਤਾ ਹੋਇਆ, ਉੱਥੇ ਹੀ ਇੱਥੇ ਸਾਡੀਆਂ ਦੋ ਭੈਣਾਂ ਦੁਆਰਾ ਆਪਣੀ ਕਿਰਤ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਲੋਕਾਂ ਨੂੰ ਖਾਣਾ ਪਰੋਸਦੇ ਨੇ।
ਆਪਣਾ ਇੱਥੇ ਕੜੀ ਰਾਈਸ ਹੁੰਦੇ ਆ, ਰਾਜਮਾ ਰਾਈਸ, ਸਾਗ ਮੱਕੀ ਰੋਟੀ, ਬਾਕੀ ਆਲੂ ਪੂਰੀ ਵੀ ਹੁੰਦੀ ਹੈ। ਅਤੇ ਰੇਟ ਹੁੰਦੇ ਆ ਸਾਡੇ ਰਾਈਸ ਦੇ ਹੁੰਦੇ ਆ ਹਾਫ 30 ਔਰ ਫੁੱਲ 50 ਹੁੰਦੀ ਹੈ। ਅਤੇ ਸਾਗ ਮੱਕੀ ਰੋਟੀ 100 ਰੁਪਏ ਫੁੱਲ ਹੁੰਦੀ ਹੈ, 70 ਰੁਪਏ ਹਾਫ। ਪਿੱਛੇ ਜਿਹੇ ਥੋੜ੍ਹੀ ਪਰੇਸ਼ਾਨੀ ਆਈ ਸੀ, ਭਈਏ ਤੁਹਾਨੂੰ ਪਤਾ ਅੱਜ ਕੱਲ੍ਹ ਜ਼ਿਆਦਾ ਤਾਂ ਇੱਥੇ ਕਿਤੇ ਵੀ ਰੋਡ 'ਤੇ ਚੱਲ ਜਾਓਗੇ ਜ਼ਿਆਦਾ ਭਈਏ ਹੀ ਦਿਖਣਗੇ। ਪੰਜਾਬੀ ਕੰਮ ਕਰਕੇ ਖੁਸ਼ ਨਹੀਂ ਹੈਗਾ।
ਦੂਜਿਆਂ ਦੀ ਗੱਲ ਕਰੀਏ ਤਾਂ ਸ਼ਰਮ ਆਉਂਦੀ ਹੈ, ਪਰ ਤੁਹਾਡੇ ਮਨ 'ਚ ਐਵੇਂ ਦਾ ਕੁਝ ਨਹੀਂ ਆਇਆ?
ਐਵੇਂ ਦਾ ਕੁਛ ਨਹੀਂ, ਮੇਰੇ ਤਾਂ ਮਨ 'ਚ ਪੋਜ਼ੀਟਿਵ ਹੀ ਲੈਣਾ, ਮਤਲਬ ਨੈਗੇਟਿਵ ਨਹੀਂ ਸੋਚਣਾ ਹੈਗਾ ਬਿਲਕੁਲ, ਪੋਜ਼ੀਟਿਵ ਸੋਚੋ। ਕੰਮ ਤਾਂ ਕੋਈ ਛੋਟਾ ਵੱਡਾ ਨਹੀਂ ਹੁੰਦਾ। ਔਰ ਮੈਂ ਜੋਬ ਕੀਤੀ ਹੈ ਪਹਿਲਾਂ 3 ਸਾਲ 4 ਸਾਲ, ਉੱਥੇ ਵੀ ਮਤਲਬ ਕਿਸੇ ਦੇ ਅੰਡਰ ਕੰਮ ਕਰਨਾ ਔਰ ਆਪਣਾ ਕੰਮ ਕਰਨਾ ਬਹੁਤ ਫਰਕ ਆ ਉਹਦੇ 'ਚ। ਕਿਸੇ ਦੇ ਅੰਡਰ ਤੁਹਾਨੂੰ ਪਤਾ ਹੈ ਕਿ ਕੋਈ ਫਿਰ ਦਬਾ ਕੇ ਰੱਖਦਾ ਹੈ, ਕੋਈ ਕਿਸੇ ਤਰ੍ਹਾਂ ਹੁੰਦਾ ਹੈ। ਮਤਲਬ ਅਸੀਂ ਇਹ ਨਹੀਂ ਕਹਿੰਦੇ ਕਿ ਹਰ ਬੰਦਾ ਚੰਗਾ ਹੁੰਦਾ ਹੈ। ਹੁਣ ਉੱਥੇ ਕਿਵੇਂ ਦਾ ਬੰਦਾ ਹੈ ਕਿਵੇਂ ਦਾ ਨਹੀਂ। ਫਿਰ ਸੈਲਰੀ ਵੀ ਤੁਹਾਡੀ ਮੰਥ ਦੀ ਜਿਵੇਂ 10,000 ਹੋ ਗਈ ਜਾਂ 12,000 ਹੋ ਗਈ, ਹੈ ਨਾ। ਪ੍ਰੋਫਿਟ ਤਾਂ ਹੁੰਦਾ ਹੀ ਰਹਿੰਦਾ ਹੈ, ਮਨ ਨਹੀਂ ਕਦੇ ਵੀ ਹਲਕਾ ਕਰੀਦਾ ਕਿ ਹਾਂ ਵੀ ਅੱਜ ਘੱਟ ਹੋਇਆ ਜਾਂ ਵੱਧ ਹੋਇਆ। ਅਸੀਂ ਕਹਿੰਦੇ ਚਲੋ ਵਾਹਿਗੁਰੂ ਜਿੰਨਾ ਵੀ ਦੇ ਰਿਹਾ ਬਹੁਤ ਕੁਛ ਦਿੱਤਾ ਉਹਨਾਂ ਨੇ।
ਮਨ ਦੇ ਵਿੱਚ ਇੱਕ ਡਰ ਰਹਿੰਦਾ ਕਿ ਹਨੇਰਾ ਹੋ ਗਿਆ, ਹੁਣ ਜਲਦੀ ਚੱਲ ਜਾਈਏ?
ਨਹੀਂ, ਐਵੇਂ ਤਾਂ ਕੁਛ ਨਹੀਂ ਹੈਗਾ, ਸਾਡੇ ਮਨ 'ਚ ਡਰ ਨਹੀਂ। ਹਾਲੇ ਅਸੀਂ ਹੁਣ ਟਾਈਮਿੰਗ ਰੱਖੀ 7 ਵਜੇ, ਅਦਰਵਾਈਜ਼ ਜਦੋਂ ਅਸੀਂ ਸਟਾਰਟ ਕੀਤਾ ਸੀ ਨਾ, ਸਾਨੂੰ ਇੱਥੇ 10 ਵੱਜ ਜਾਂਦੇ ਸੀ, ਕਿਉਂਕਿ ਮੈਂ ਫਾਸਟ ਫੂਡ ਵੀ ਰੱਖਿਆ ਸੀ ਨਾਲ।
ਤੁਹਾਡਾ ਨਾਮ ਨਾਨਕੀ ਕਿਵੇਂ ਪਿਆ?
ਨਾਨਕੀ ਐਕਚੁਅਲੀ ਮੈਂ ਡੇਰੇ ਬਾਬਾ ਨਾਨਕ ਤੋਂ, ਮਤਲਬ ਮੇਰੇ ਨਾਨਕੇ ਹੈ ਅਤੇ ਉੱਥੇ ਮੈਂ ਗੁਰੂ ਨਾਨਕ ਹੋਸਪਿਟਲ ਅਤੇ ਇੱਕ ਤਾਂ ਨਾਨਕੇ ਪੈਦਾ ਹੋਈ ਅਤੇ ਫਿਰ ਇੱਕ ਤਾਂ ਨਰਸ ਹੁੰਦੇ ਸੀ ਜਿਨ੍ਹਾਂ ਨੇ ਮੰਮਾ ਦੀ ਡਿਲੀਵਰੀ ਕੀਤੀ ਸੀ, ਉਹਨਾਂ ਦਾ ਨਾਮ ਵੀ ਨਾਨਕੀ ਸੀਗਾ, ਇਸ ਲਈ ਉਹਨਾਂ ਨੇ ਮਤਲਬ ਖੁਸ਼ੀ ਦੇ ਨਾਲ ਹੀ ਮੇਰਾ ਨਾਮ ਰੱਖਿਆ ਨਾਨਕੀ। ਐਕਚੁਅਲੀ ਜਦੋਂ ਕਾਲਜ ਵੀ ਜਾਂਦੇ ਹਾਂ ਅਸੀਂ, ਉੱਥੇ ਲੈਕਚਰ ਘੱਟ, ਕੁੜੀਆਂ ਮੁੰਡੇ ਮਤਲਬ ਬਾਹਰ ਜ਼ਿਆਦਾ ਘੁੰਮਦੇ ਨੇ।
ਅਕਸਰ ਹੀ ਮੁੰਡੇ ਕੁੜੀਆਂ ਨਜ਼ਰ ਆਉਂਦੇ ਨੇ, ਗੱਡੀਆਂ ਦੇ ਵਿੱਚ ਘੁੰਮਦੇ ਨੇ, ਹੋਰ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਨੇ। ਉਹਨਾਂ ਨੂੰ ਦੇਖ ਕੇ ਤੁਸੀਂ ਇਹ ਤਾਂ ਜ਼ਰੂਰ ਨੋਟਿਸ ਕਰਿਆ ਹੋਊਗਾ ਕਿ ਉਹ ਕਿੰਨੇ ਇੰਜੋਏ ਕਰਦੇ ਨੇ ਆਪਣੀ ਲਾਈਫ ਨੂੰ, ਭਾਵੇਂ ਉਹ ਤਰੀਕਾ ਗਲਤ ਹੋ ਸਕਦਾ ਹੈ, ਪਰ ਤੁਸੀਂ ਆਪਣੇ ਆਪ ਨੂੰ ਕਿਵੇਂ ਰੋਕ ਕੇ ਰੱਖਿਆ ਉਹਨਾਂ ਚੀਜ਼ਾਂ ਤੋਂ? ਤੁਹਾਡਾ ਨਹੀਂ ਮਨ ਕਰਦਾ?
ਮਤਲਬ ਕਈ ਇੰਸਟਾਗ੍ਰਾਮ 'ਤੇ ਜਿਵੇਂ ਆਪਾਂ ਮਤਲਬ ਪ੍ਰੋਫਾਈਲ ਬਣਾਉਂਦੇ ਹਾਂ ਆਪਣੀ, ਕਈ ਕਮੈਂਟਸ ਆਉਂਦੇ ਆ ਮਤਲਬ ਫਰੈਂਡਸ਼ਿਪ ਕਰ ਲਓ ਫਲਾਣਾ, ਮਤਲਬ ਕੁਛ ਵੀ, ਬਟ ਮੈਂ ਅੱਜ ਤੱਕ ਕਦੀ ਰਿਪਲਾਈ ਨਹੀਂ ਕੀਤਾ।
ਤੁਹਾਨੂੰ ਮੈਸੇਜ ਆਉਂਦੇ ਨੇ ਇੱਦਾਂ ਦੇ?
ਹਾਂਜੀ, ਬਹੁਤ ਆਉਂਦੇ ਆ ਇੰਸਟਾਗ੍ਰਾਮ 'ਤੇ, ਮਤਲਬ ਫੋਲੋਅਰਸ, ਮਤਲਬ ਮੇਰੇ ਫੋਲੋਅਰਸ ਹੁੰਦੇ ਆ, ਹੈਲੋ ਹਾਏ ਮੇਰੇ ਨਾਲ ਫਰੈਂਡਸ਼ਿਪ ਕਰੋਗੇ? ਮੈਂ ਇੱਕੋ ਗੱਲ ਲਿਖਦੀ ਹਾਂ ਜਦੋਂ ਕੋਈ ਮੁੰਡਾ ਹੋਵੇ, ਹੈਲੋ ਵੀਰ ਜੀ ਸਤਿ ਸ਼੍ਰੀ ਅਕਾਲ।
ਇੱਕ ਹੁੰਦਾ ਨਾ ਕਿ ਅੱਜ ਕੱਲ੍ਹ ਦੀ ਉਮਰ ਵਿੱਚ ਮਤਲਬ ਅਟਰੈਕਸ਼ਨ ਬਣ ਜਾਂਦਾ ਹੈ ਕਿ ਮੁੰਡਾ ਸੋਹਣਾ ਹੈ, ਚਲੋ ਕਰ ਲੈਂਦੇ ਹਾਂ ਗੱਲਬਾਤ। ਉਹ ਗੱਲਬਾਤ ਕਰਦੇ ਕਰਦੇ ਕਿਤੇ ਹੀ ਪਹੁੰਚ ਜਾਂਦੀ ਹੈ। ਇਸ ਲਈ ਮਤਲਬ ਥੋੜ੍ਹਾ ਦੂਰ ਹੀ ਰਹੋ ਉਸ ਕੰਮਾਂ ਤੋਂ, ਇਸ ਲਈ ਕਿਉਂਕਿ ਮੈਂ ਦੇਖਦੀ ਹਾਂ ਜਿੰਨੇ ਇਹੋ ਜਿਹੇ ਕੁੜੀ ਮੁੰਡੇ ਆ ਨਾ, ਉਹਨਾਂ ਦੀ ਫੈਮਿਲੀ ਅਕਸਰ ਪਰੇਸ਼ਾਨ ਹੀ ਰਹਿੰਦੀ ਆ। ਇੱਕ ਤਾਂ ਉਹ ਸੋਚਦੇ ਆ ਕਿ ਮਤਲਬ ਕਈ ਤਾਂ ਮਤਲਬ ਸ਼ਰਮ ਕਰਦੇ ਕਿ ਅਸੀਂ ਇਹੋ ਜਿਹੇ ਕੁੜੀ ਮੁੰਡਾ ਪੈਦਾ ਕੀਤੇ ਆ।
ਪਾ ਲਓ। ਕਈਆਂ ਮੈਂ ਦੇਖਿਆ ਨਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਦੇਖੇ ਹੋਣੇ, ਉਹਨਾਂ ਨੇ ਅੰਮ੍ਰਿਤ ਛਕੇ ਹੋਏ ਆ, ਦਮਾਲੇ ਸਜਾਏ ਹੋਏ ਆ, ਬਟ ਉਹਨਾਂ ਨੇ ਜੀਨਸ ਪਾਈਆਂ, ਸ਼ੋਰਟਸ ਪਾਈਆਂ, ਫਿਰ ਉਹਨਾਂ ਨੇ ਕਮੈਂਟ ਆਫ ਕੀਤੇ ਤਾਂ ਕਿ ਸਾਨੂੰ ਕੋਈ ਕਮੈਂਟ ਨਾ ਕਰੇ। ਤਾਂ ਉਹ ਬਹੁਤ ਗਲਤ ਗੱਲ ਹੈ, ਜਾਂ ਤਾਂ ਫਿਰ ਦਮਾਲਾ ਉਤਾਰ ਦਿਓ।
ਮਾਤਾ ਜੀ, ਅੱਜ ਕੱਲ੍ਹ ਦੇ ਮਾਪੇ ਤਾਂ ਕਹਿੰਦੇ ਆਪਣੇ ਬੱਚੇ ਨੂੰ ਦੁਕਾਨ ਨੂੰ ਭੇਜਣ ਤੋਂ ਵੀ ਡਰਦੇ ਨੇ, ਤੇ ਤੁਸੀਂ ਆਪਣੀਆਂ ਧੀਆਂ ਨੂੰ ਇੱਥੇ ਏਅਰਪੋਰਟ ਰੋਡ ਦੇ ਉੱਤੇ ਕੰਮ ਖੋਲ੍ਹ ਕੇ ਦਿੱਤਾ ਹੋਇਆ ਹੈ, ਕਿਵੇਂ ਦੇਖਦੇ ਹੋ?
ਵਧੀਆ ਲੱਗਦਾ ਜੀ। ਬੱਚਿਆਂ ਦਾ ਆਪਣੇ ਬੱਚੇ ਸਹੀ ਹੋਣੇ ਚਾਹੀਦੇ, ਕੋਈ ਡਰ ਨਹੀਂ, ਭਾਵੇਂ ਅੱਧੀ ਰਾਤ ਤੱਕ ਵੀ ਘੁੰਮ ਲਓ।
ਤਾਂ ਇਹਨਾਂ ਸਰੂਪਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਦੇਖ ਕੇ ਕਿਹੋ ਜਿਹਾ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਲੱਗਦਾ ਵੀ ਬੱਚੇ ਆਪਣੇ ਚਲੋ ਸਹੀ ਲਾਈਨ 'ਤੇ ਆਪਣੇ ਚੱਲ ਰਹੇ ਨੇ, ਸਾਨੂੰ ਕੋਈ ਇਹੋ ਜਿਹਾ ਹੈ ਨਹੀਂ ਹੈ। ਪਰਮਾਤਮਾ ਨੇ ਚਲੋ ਗੁਰੂ ਸਿੱਖ ਨੇ ਆਪਣੇ ਦਿੱਤੀ ਹੋਈ ਸਿੱਖਿਆ ਵਧੀਆ ਲਾਈਨ 'ਤੇ ਚੱਲ ਰਹੇ ਨੇ।
ਏਅਰਪੋਰਟ ਰੋਡ ਦੇ ਉੱਤੇ TDI ਦੇ ਬਿਲਕੁਲ ਸਾਹਮਣੇ ਮੌਜੂਦ ਆ, ਜਿੱਥੇ ਪੰਜਾਬ ਦੇ ਨੌਜਵਾਨਾਂ ਨੇ ਬਾਹਰ ਦਾ ਰੁੱਖ ਕੀਤਾ ਹੋਇਆ, ਉੱਥੇ ਹੀ ਇੱਥੇ ਸਾਡੀਆਂ ਦੋ ਭੈਣਾਂ ਦੁਆਰਾ ਆਪਣੀ ਕਿਰਤ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਲੋਕਾਂ ਨੂੰ ਖਾਣਾ ਪਰੋਸਦੇ ਨੇ। ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਸਾਡੇ ਨਾਲ ਭੈਣ ਮੌਜੂਦ ਨੇ। ਤਾਂ ਭੈਣ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਭੈਣ, ਆਪਣੀ ਕਿਰਤ ਸ਼ੁਰੂ ਕੀਤੀ ਗਈ ਹੈ। ਗੁਰੂ ਨਾਨਕ ਪਾਤਸ਼ਾਹ ਵੀ ਕਹਿੰਦੇ ਨੇ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਮੈਨੂੰ ਲੱਗਦਾ ਉਹਨਾਂ ਦੇ ਤਿੰਨਾਂ ਹੁਕਮਾਂ ਦੇ ਉੱਤੇ ਤੁਸੀਂ ਖਰੇ ਉਤਰਦੇ ਹੋ। ਪਰ ਮੇਰਾ ਸਵਾਲ ਇਹ ਹੈ, ਜਿੱਥੇ ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਨੇ ਉਹ ਘਰ ਤੋਂ ਬਾਹਰ ਨਿਕਲਣ ਤੋਂ ਵੀ ਡਰਦੀਆਂ ਨੇ, ਜੇਕਰ ਦੁਕਾਨ ਤੱਕ ਵੀ ਭੇਜ ਦਿੰਦੇ ਆ ਤਾਂ ਉਹ ਡਰਦੀਆਂ ਨੇ, ਪਰ ਤੁਸੀਂ ਇੱਥੇ ਏਅਰਪੋਰਟ ਰੋਡ ਦੇ ਉੱਤੇ ਹਨਾ, ਇੰਨੇ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਆਉਂਦੇ ਹੋਣਗੇ, ਜਾਂਦੇ ਹੋਣਗੇ, ਹਰ ਤਰ੍ਹਾਂ ਦਾ ਬੰਦਾ ਜਿਹੜਾ ਮੱਥੇ ਲੱਗਦਾ, ਪਰ ਤੁਸੀਂ ਕਿਵੇਂ ਸੋਚਿਆ ਇਹ ਕੰਮ ਦੀ ਸ਼ੁਰੂਆਤ ਕਰਨ ਬਾਰੇ?
ਮੈਂ ਵੈਸੇ ਤਾਂ BA ਕੀਤੀ ਹੋਈ ਆ ਔਰ ਉਸ ਤੋਂ ਬਾਅਦ ਮੈਂ ਜੋਬ ਵੀ ਕੀਤੀ ਆ, ਬਟ ਮੈਨੂੰ ਸੀਗਾ ਕਿ ਮੈਂ ਆਪਣਾ ਬਿਜ਼ਨਸ ਕਰਨਾ ਹੈ। ਸ਼ੌਂਕ ਸੀਗਾ ਔਰ ਕੁਕਿੰਗ ਦਾ ਵੀ ਸ਼ੌਂਕ ਹੈ, ਸਿੰਗਿੰਗ ਦਾ ਵੀ ਸ਼ੌਂਕ ਹੈ, ਤੇ ਮੈਂ ਸੋਚਿਆ ਕਿ ਚਲੋ ਆਪਣਾ ਕੰਮ ਸਟਾਰਟ ਕਰਦੇ ਹਾਂ।
ਭੈਣ, ਉਹੀ ਜੋ ਮੇਰਾ ਸਵਾਲ ਸੀਗਾ ਕਿ ਮਾਂ-ਬਾਪ ਵੀ ਡਰਦੇ ਨੇ, ਜੇਕਰ ਕੁੜੀਆਂ ਦੀ ਗੱਲ ਕਰੀਏ ਉਹ ਤਾਂ ਡਰਦੀਆਂ ਹੀ ਨੇ, ਪਰ ਮਾਂ-ਬਾਪ ਦੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਰਹਿੰਦਾ ਕਿ ਨਹੀਂ ਭਾਈ ਸਾਡੀ ਕੁੜੀਆਂ ਨੇ, ਅਸੀਂ ਇੱਦਾਂ ਉਹਨਾਂ ਨੂੰ ਕੱਲੀਆਂ ਨਹੀਂ ਛੱਡ ਸਕਦੇ, ਇਸ ਤਰੀਕੇ ਦਾ ਕੰਮ ਨਹੀਂ ਦੇ ਸਕਦੇ ਕਰਕੇ ਜਿਸ ਦੇ ਵਿੱਚ ਜੋ ਮਤਲਬ ਉਹੀ ਲੋਕਾਂ ਦੀ ਗੱਲ ਆ ਜਾਂਦੀ ਹੈ, ਹਨਾ। ਤਾਂ ਤੁਹਾਡੇ ਮਾਂ-ਬਾਪ ਨੇ ਤੁਹਾਨੂੰ ਨਹੀਂ ਰੋਕਿਆ ਜਾਂ ਡਰ ਕਿਸੇ ਤਰ੍ਹਾਂ ਦਾ ਮਨ ਦੇ ਵਿੱਚ ਨਹੀਂ ਆਇਆ?
ਨਹੀਂ, ਇਹ ਵਧੀਆ ਗੱਲ ਹੈ ਕਿ ਸਾਡੀ ਫੈਮਿਲੀ ਸਾਨੂੰ ਸਪੋਰਟ ਕੀਤਾ ਕਿ ਪਹਿਲਾਂ ਵੀ ਕਦੇ ਕੋਈ ਰੋਕ ਟੋਕ ਨਹੀਂ ਕੀਤੀ ਹੈਗੀ, ਚਾਹੇ ਰਾਤ ਨੂੰ ਜਿੰਨੇ ਵਜੇ ਮਰਜ਼ੀ ਬਾਹਰ ਜਾਓ ਜਾਂ ਕੁਝ ਵੀ। ਸਾਡੇ ਚਾਚੇ ਤਾਏ ਵੀ ਹੈਗੇ ਆ, ਬਟ ਰੋਕ ਟੋਕ ਹੁੰਦੀ ਹੈ ਨਾ ਸਾਰਿਆਂ ਦੇ ਕਿ ਕੁੜੀ ਗਲਤ ਪਾਸੇ ਨਾ ਚੱਲ ਜਾਏ ਜਾਂ ਕੁਝ ਵੀ। ਬਟ ਸਾਡੇ ਮੰਮੀ ਪਾਪਾ ਨੇ ਕਦੇ ਵੀ ਨਹੀਂ ਰੋਕਿਆ ਸਾਨੂੰ। ਉਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਅਸੀਂ ਆਪਣਾ ਕੰਮ ਸਟਾਰਟ ਕੀਤਾ। ਉਹ ਕਹਿੰਦੇ ਆ ਕਿ ਇਹਨੂੰ ਵਧਾਉਣਾ ਹੈ, ਵਧਾਓ, ਜੋ ਕਰਨਾ, ਕਦੇ ਵੀ ਨਹੀਂ ਰੋਕਿਆ ਕੁਛ।
ਚਲੋ ਆਪਾਂ ਹੋਰ ਵੀ ਤੁਹਾਡੇ ਨਾਲ ਗੱਲਾਂ ਕਰਨੀਆਂ ਨੇ, ਪਰ ਪਹਿਲਾਂ ਸਾਨੂੰ ਜਾਣਕਾਰੀ ਦੇ ਦਿਓ ਕਿ ਤੁਸੀਂ ਕੀ ਕੁਝ ਇੱਥੇ ਬਣਾਉਂਦੇ ਹੋ।
ਆਪਣਾ ਇੱਥੇ ਕੜੀ ਰਾਈਸ ਹੁੰਦੇ ਆ, ਰਾਜਮਾ ਰਾਈਸ, ਸਾਗ ਮੱਕੀ ਰੋਟੀ, ਬਾਕੀ ਆਲੂ ਪੂਰੀ ਵੀ ਹੁੰਦੀ ਹੈ। ਅਤੇ ਰੇਟ ਹੁੰਦੇ ਆ ਸਾਡੇ ਰਾਈਸ ਦੇ ਹੁੰਦੇ ਆ ਹਾਫ 30 ਔਰ ਫੁੱਲ 50 ਹੁੰਦੀ ਹੈ। ਅਤੇ ਸਾਗ ਮੱਕੀ ਰੋਟੀ 100 ਰੁਪਏ ਫੁੱਲ ਹੁੰਦੀ ਹੈ, 70 ਰੁਪਏ ਹਾਫ।
ਜੇਕਰ ਭੈਣ ਗੱਲ ਕਰੀਏ ਤਾਂ ਅਕਸਰ ਹੀ ਖਾਣੇ ਪੀਣੇ ਦੇ ਵਿੱਚ ਸਾਫ਼ ਸਫਾਈ ਦਾ ਮੇਨ ਖਿਆਲ ਰੱਖਿਆ ਜਾਂਦਾ, ਤਾਂ ਇਹਨਾਂ ਚੀਜ਼ਾਂ ਦਾ ਖਿਆਲ ਕਿੰਨਾ ਕੁ ਜ਼ਿਆਦਾ ਰੱਖਿਆ ਜਾਂਦਾ ਤੁਹਾਡੇ ਵੱਲੋਂ?
ਮੈਂ ਤਾਂ ਇਹ ਸਟਾਰਟਅਪ ਕੀਤਾ ਸੀਗਾ ਕਿ ਅਸੀਂ ਬਾਹਰ ਖਾਂਦੇ ਹਾਂ ਤਾਂ ਉਹ ਫੂਡ ਜਿਹੜਾ ਹਾਈਜੈਨਿਕ, ਮਤਲਬ ਆਪਣਾ ਮਸਾਲੇ ਵਗੈਰਾ ਜ਼ਿਆਦਾ ਹੁੰਦੇ ਆ, ਫਿਰ ਸਾਫ਼ ਸਫਾਈ ਨਹੀਂ ਹੁੰਦੀ, ਆਪਾਂ ਦੇਖਦੇ ਹਾਂ। ਤਾਂ ਮੈਂ ਤਾਂ ਇਹ ਸਟਾਰਟ ਕੀਤਾ ਸੀਗਾ ਕਿ ਅਸੀਂ ਘਰ ਵਰਗਾ ਖਾਣਾ ਪੂਰੇ ਸਾਫ਼ ਸਫਾਈ ਨਾਲ ਬਣਾਇਆ ਜਾਂਦਾ ਘਰੇ ਵੀ। ਅਤੇ ਬਾਕੀ ਇਹਦੇ 'ਚ ਇਹ ਹੈ ਕਿ ਮਸਾਲੇ ਵਗੈਰਾ ਕੁਛ ਨਹੀਂ, ਘਰ ਦਾ ਹੀ ਸਾਰਾ ਕੁਛ ਹੈ। ਘਰ ਦੇ ਮਸਾਲੇ ਪੀਸੇ ਹੋਏ ਪਾਏ ਹੋਏ ਆ ਸਾਰਾ ਕੁਛ। ਤੁਸੀਂ ਖਾ ਕੇ ਦੇਖੋਗੇ ਤਾਂ ਘਰ ਦਾ ਹੀ ਖਾਣਾ ਲੱਗੂਗਾ, ਤੁਹਾਡੀ ਮਤਲਬ ਸਿਹਤ ਨੂੰ ਖਰਾਬ ਨਹੀਂ ਕਰੇਗਾ।
ਤੁਸੀਂ ਕਿੰਨੇ ਕੁ ਟਾਈਮ ਤੋਂ ਕੰਮ ਕਰ ਰਹੇ ਹੋ ਇੱਥੇ?
ਇੱਥੇ 3 ਮੰਥ ਹੋ ਗਏ।
ਤੇ ਜਦੋਂ ਤੁਸੀਂ ਇੱਥੇ ਕੰਮ ਸ਼ੁਰੂ ਕੀਤਾ, ਸਟਾਰਟਿੰਗ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਈ?
ਵੈਸੇ ਤਾਂ ਕੋਈ ਪਰੇਸ਼ਾਨੀ ਨਹੀਂ ਆਈ, ਮਤਲਬ ਪੰਜਾਬੀ ਤਾਂ ਖੁਸ਼ ਹੁੰਦੇ ਆ ਕਿ ਚਲੋ ਆਪਣਿਆਂ ਨੇ ਖੋਲ੍ਹਿਆ ਕੰਮ, ਹੈ ਨਾ। ਬਾਕੀ ਪਿੱਛੇ ਜੇ ਥੋੜ੍ਹੀ ਪਰੇਸ਼ਾਨੀ ਆਈ ਸੀ, ਭਈਏ ਤੁਹਾਨੂੰ ਪਤਾ ਅੱਜ ਕੱਲ੍ਹ ਜ਼ਿਆਦਾ ਤਾਂ ਇੱਥੇ ਕਿਤੇ ਵੀ ਰੋਡ 'ਤੇ ਚੱਲ ਜਾਓਗੇ ਜ਼ਿਆਦਾ ਭਈਏ ਹੀ ਦਿਖਣਗੇ। ਪੰਜਾਬੀ ਕੰਮ ਕਰਕੇ ਖੁਸ਼ ਨਹੀਂ ਹੈਗਾ ਕਿ ਉਹਨਾਂ ਨੂੰ ਸ਼ਰਮ ਆਉਂਦੀ ਹੈ ਕਿ ਆਹ ਕੰਮ ਕਰਦੇ ਹੋਏ ਨਾ।
ਪਰ ਉਹੀ ਗੱਲ ਆ ਕਿ ਦੂਜਿਆਂ ਦੀ ਗੱਲ ਕਰੀਏ ਤਾਂ ਸ਼ਰਮ ਆਉਂਦੀ ਹੈ, ਪਰ ਤੁਹਾਡੇ ਮਨ 'ਚ ਐਵੇਂ ਦਾ ਕੁਝ ਨਹੀਂ ਆਇਆ?
ਐਵੇਂ ਦਾ ਕੁਛ ਨਹੀਂ, ਮੇਰੇ ਤਾਂ ਮਨ 'ਚ ਪੋਜ਼ੀਟਿਵ ਹੀ ਲੈਣਾ, ਮਤਲਬ ਨੈਗੇਟਿਵ ਨਹੀਂ ਸੋਚਣਾ ਹੈਗਾ ਬਿਲਕੁਲ, ਪੋਜ਼ੀਟਿਵ ਸੋਚੋ ਫਿਰ।
ਨਹੀਂ, ਬਹੁਤ ਸਾਰੇ ਨੌਜਵਾਨ ਜਾਂ ਕੁੜੀਆਂ ਇਹ ਸੋਚਦੀਆਂ ਨੇ, ਜਿਵੇਂ ਤੁਸੀਂ ਕਿਹਾ ਕਿ ਮੈਂ BA ਕੀਤੀ ਹੋਈ ਹੈ, ਤੁਸੀਂ ਨੇ ਸੋਚਿਆ ਕਿ ਮੈਂ ਕੈਨੇਡਾ ਵਗੈਰਾ ਚਲੇ ਜਾਵਾਂ ਜਾਂ ਕੁਝ ਹੋਰ ਕਰ ਲਵਾਂ, ਫਿਰ ਇਸੀ ਕੰਮ ਬਾਰੇ ਕਿਉਂ ਸੋਚਿਆ ਤੁਸੀਂ?
ਮੈਂ ਇਹ ਸੋਚਿਆ ਸੀਗਾ, ਮਤਲਬ ਮੈਂ ਕਦੇ ਬਾਹਰ ਜਾਣ ਬਾਰੇ ਸੋਚਿਆ ਨਹੀਂ। ਉਲਟਾ ਮੇਰਾ ਇਹ ਕਹਿਣਾ ਹੈ ਕਿ ਜਿਹੜੇ ਬਾਹਰ ਵੀ ਜਾਂਦੇ ਆ ਤਾਂ ਉਹ ਵੀ ਮਤਲਬ ਘਰ ਦੇ ਤਾਂ ਪੈਸੇ ਹੀ ਬਰਬਾਦ ਹੈ, ਪਹਿਲਾਂ ਇੰਨਾ ਪੈਸਾ ਲਾ ਕੇ ਜਾਓ, ਫਿਰ ਬਾਹਰ ਜੋਬ ਮਿਲੇ ਜਾਂ ਨਾ ਮਿਲੇ, ਇੱਥੇ ਕੋਈ ਉਹ ਨਹੀਂ ਹੈਗਾ। ਕਈ ਤਾਂ ਹੁਣ ਤੁਸੀਂ ਦੇਖਿਆ ਉੱਧਰ ਜਾ ਕੇ ਫਿਰ ਕਈ ਧੋਖਾ ਕਰਦੇ ਆ, ਤੁਹਾਨੂੰ ਪਤਾ ਹੈ ਨਾ। ਅਤੇ ਉਹਦੇ 'ਚ ਕੀ ਫਾਇਦਾ, ਇੱਕ ਤਾਂ ਮਾਪਿਆਂ ਤੋਂ ਦੂਰ ਜਾਓ, ਫਿਰ ਜਿਨ੍ਹਾਂ ਨੇ ਪੜ੍ਹਾਇਆ ਲਿਖਾਇਆ ਉਹਨਾਂ ਦਾ ਸਹਾਰਾ ਬਣਨਾ ਚਾਹੀਦਾ, ਨਾ ਕਿ ਬਾਹਰ ਜਾਓ ਤੁਸੀਂ।
ਫਿਰ ਮੈਂ ਕੁੜੀਆਂ ਦੀ ਗੱਲ ਕਰੀਏ ਤਾਂ ਹਰੇਕ ਬੰਦੇ ਦਾ ਇਹ ਸੁਪਨਾ ਹੁੰਦਾ ਹੈ ਕਿ ਮੈਂ ਕੋਈ ਸਿਟਿੰਗ ਜੋਬ ਲੱਭਾਂ ਜਾਂ ਮੇਰੀ ਸਰਕਾਰੀ ਨੌਕਰੀ ਹੋਵੇ, ਮੈਂ ਗਰਮ ਏਸੀ ਦੇ ਵਿੱਚ ਬੈਠਾਂ, ਪਰ ਇੱਥੇ ਤੁਸੀਂ ਇੱਕ ਤਰ੍ਹਾਂ ਦੀ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਅੱਜ ਦੇ ਟਾਈਮ ਦੀ ਗੱਲ ਕਰੀਏ, ਹੈ ਨਾ, ਪਰ ਧੰਨ ਹੈ ਤੁਹਾਡਾ ਹੌਸਲਾ।
ਦੇਖੋ, ਕੰਮ ਤਾਂ ਕੋਈ ਛੋਟਾ ਵੱਡਾ ਨਹੀਂ ਹੁੰਦਾ। ਔਰ ਮੈਂ ਜੋਬ ਕੀਤੀ ਹੈ ਪਹਿਲਾਂ 3 ਸਾਲ 4 ਸਾਲ, ਉੱਥੇ ਵੀ ਮਤਲਬ ਕਿਸੇ ਦੇ ਅੰਡਰ ਕੰਮ ਕਰਨਾ ਔਰ ਆਪਣਾ ਕੰਮ ਕਰਨਾ ਬਹੁਤ ਫਰਕ ਆ ਉਹਦੇ 'ਚ। ਕਿਸੇ ਦੇ ਅੰਡਰ ਤੁਹਾਨੂੰ ਪਤਾ ਹੈ ਕਿ ਕੋਈ ਫਿਰ ਦਬਾ ਕੇ ਰੱਖਦਾ ਹੈ, ਕੋਈ ਕਿਸੇ ਤਰ੍ਹਾਂ ਹੁੰਦਾ ਹੈ। ਮਤਲਬ ਅਸੀਂ ਇਹ ਨਹੀਂ ਕਹਿੰਦੇ ਕਿ ਹਰ ਬੰਦਾ ਚੰਗਾ ਹੁੰਦਾ ਹੈ। ਹੁਣ ਉੱਥੇ ਕਿਵੇਂ ਦਾ ਬੰਦਾ ਹੈ, ਕਿਵੇਂ ਦਾ ਨਹੀਂ। ਫਿਰ ਸੈਲਰੀ ਵੀ ਤੁਹਾਡੀ ਮੰਥ ਦੀ ਜਿਵੇਂ 10,000 ਹੋ ਗਈ ਜਾਂ 12,000 ਹੋ ਗਈ, ਹੈ ਨਾ। ਅਤੇ ਇਸ ਕੰਮ 'ਚ ਇਹ ਹੈ ਕਿ ਤੁਸੀਂ ਆਪਣਾ ਆਰਾਮ ਨਾਲ ਕਰੋ, ਫਿਰ ਇਹਦੇ 'ਚ ਬੈਨੀਫਿਟ ਵੀ ਬਹੁਤ ਹੈ। ਅਸੀਂ ਹਾਂ ਕਦੇ ਕਦੇ ਲੋਸ ਪ੍ਰੋਫਿਟ ਤਾਂ ਹੁੰਦਾ ਹੀ ਰਹਿੰਦਾ ਹੈ, ਮਨ ਨਹੀਂ ਕਦੇ ਵੀ ਹਲਕਾ ਕਰੀਦਾ ਕਿ ਹਾਂ ਵੀ ਅੱਜ ਘੱਟ ਹੋਇਆ ਜਾਂ ਵੱਧ ਹੋਇਆ।
ਅਸੀਂ ਕਹਿੰਦੇ ਚਲੋ ਵਾਹਿਗੁਰੂ ਜਿੰਨਾ ਵੀ ਦੇ ਰਿਹਾ, ਬਹੁਤ ਕੁਛ ਦਿੱਤਾ ਉਹਨਾਂ ਨੇ ਸਾਨੂੰ। ਵੈਸੇ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਮੰਮਾ ਵੀ ਕਰਦੇ ਆ, ਪਾਪਾ ਵੀ ਕਰਦੇ ਆ ਜੋਬ। ਇਹ ਤਾਂ ਸ਼ੌਂਕ ਹੁੰਦਾ ਕਿ ਚਲੋ ਹਨਾ, ਤੇ ਫਿਰ ਮੈਂ ਸੋਚਿਆ ਕਿ ਚਲੋ ਜੇ ਆਪਣਾ ਸ਼ੌਂਕ ਪੂਰਾ ਕਰਨਾ ਹੀ ਹੈ ਬਿਜ਼ਨਸ ਦਾ, ਤਾਂ ਐਵੇਂ ਦਾ ਕਰੋ ਕਿ ਲੋਕਾਂ ਨੂੰ ਵੀ ਫਾਇਦਾ ਹੋਵੇ, ਉਹਨਾਂ ਨੂੰ ਵੀ। ਜਿਸ ਤਰ੍ਹਾਂ ਹੁਣ ਬਾਹਰ ਖਾਂਦੇ ਆ ਤਾਂ ਉਹ ਹੈਲਥ ਨੂੰ ਖਰਾਬ ਕਰਦਾ, ਪਾਪਾ ਦੇ BP ਦੀ ਪ੍ਰੋਬਲਮ ਹੈ ਤਾਂ। ਬਟ ਮੈਂ ਘਰੇ ਮੈਨੂੰ ਪਤਾ ਸੀ ਮੈਂ ਫਾਸਟ ਫੂਡ ਟਾਈਪ ਵੀ ਚੀਜ਼ ਬਣਾਉਂਦੀ ਹਾਂ ਨਾ, ਤਾਂ ਉਹ ਚੀਜ਼ ਐਵੇਂ ਦੀ ਹੁੰਦੀ ਹੈ ਕਿ ਉਹਨਾਂ ਦੀ ਸਿਹਤ ਨਹੀਂ ਖਰਾਬ ਹੁੰਦੀ, ਹੈਲਦੀ ਚੀਜ਼ ਬਣਾਉਂਦੀ ਹਾਂ ਤਾਂ ਮੈਂ ਤਾਂ।
ਭੈਣ, ਗੱਲ ਕਰੀਏ ਹਨਾ, ਰਿਸਪੌਂਸ ਦੀ ਗੱਲ ਕਰਦਾ ਮੈਂ, ਇਸ ਚੀਜ਼ ਦੇ ਵਿੱਚ ਕੋਈ ਫਰਕ ਦੇਖਿਆ ਕਿ ਜਿਹੜੇ ਆਪਣੇ ਪੰਜਾਬੀ ਨੇ, ਅਕਸਰ ਹੀ ਸੋਸ਼ਲ ਮੀਡੀਆ ਤੇ ਵੀ ਸੁਣਨ ਨੂੰ ਮਿਲਦਾ ਹੈ ਕਿ ਜਿਹੜੇ ਆਪਣੇ ਪੰਜਾਬੀ ਲੋਕ ਨੇ ਉਹ ਪ੍ਰਵਾਸੀਆਂ ਦੇ ਕੋਲ ਜ਼ਿਆਦਾ ਜਾਂਦੇ ਨੇ ਤੇ ਆਪਣੇ ਬੰਦੇ ਨੂੰ ਘੱਟ ਸਪੋਰਟ ਕਰਦੇ ਨੇ। ਤੁਸੀਂ ਤਾਂ ਖੁਦ ਉਸ ਸਮੇਂ ਦੇ ਵਿੱਚ ਵਿਚਰ ਰਹੇ ਹੋ, ਤੁਸੀਂ ਇਹ ਚੀਜ਼ ਨੋਟ ਕੀਤੀ?
ਹਾਂਜੀ, ਮਤਲਬ ਇੱਥੇ ਮੈਂ ਦੇਖਦੀ ਹਾਂ ਕਿ ਮੇਰੇ ਸਟੋਲ 'ਤੇ ਜਿਵੇਂ ਆਪਣਾ ਹਿੰਦੂ ਲੋਕ ਜ਼ਿਆਦਾ ਆਉਂਦੇ ਆ, ਪੰਜਾਬੀ ਹੈ ਨਾ ਉਹ ਮੇਰੇ ਲਾਗੇ ਜਿਹੜੇ ਜੋ ਵੀ ਖੜਦੇ ਆ ਭਈਏ ਜਾਂ ਕੁਲਚੇ ਵਗੈਰਾ ਹੈ ਨਾ, ਤਾਂ ਉੱਧਰ ਜ਼ਿਆਦਾ ਜਾਂਦੇ ਆ। ਉਹ ਗੱਲ ਦਾ ਦੁੱਖ ਵੀ ਲੱਗਦਾ ਕਈ ਵਾਰ ਦੇਖੀਦਾ। ਅਸੀਂ ਇਹ ਨਹੀਂ ਕਹਿੰਦੇ ਕਿ ਹਾਂ ਵੀ ਤੁਸੀਂ ਸਾਡੇ ਕੋਲ ਹੀ ਆਓ ਜਾਂ ਉੱਧਰ ਵੀ, ਬਟ ਵੈਸੇ ਅਸੀਂ ਦੇਖਦੇ ਹਾਂ ਕਿ ਪੰਜਾਬੀ ਜ਼ਿਆਦਾ ਪ੍ਰਮੋਟ ਉੱਧਰ ਕਰਦੇ ਆ ਪ੍ਰਵਾਸੀ।
ਪਰ ਸੋਸ਼ਲ ਮੀਡੀਆ ਦੀ ਗੱਲ ਤਾਂ ਕਰੀਏ ਤਾਂ ਨੀਚੇ ਕਮੈਂਟਾਂ ਦੇ ਵਿੱਚ ਤਾਂ ਇਹ ਲਿਖਿਆ ਜਾਂਦਾ ਕਿ ਭਾਈ ਪੰਜਾਬੀਆਂ ਦੀ ਸਪੋਰਟ ਕਰੋ, ਪਰ ਅਸਲੀਅਤ ਤੁਸੀਂ ਕਹਿੰਦੇ ਹੋ ਕੁਝ ਹੋਰ ਹੈ।
ਹਾਂਜੀ, ਸੱਚੀ ਮੈਂ ਹੁਣ ਕਮੈਂਟ ਪੜ੍ਹਦੀ ਹਾਂ ਨਾ ਕਈ ਵਾਰੀ, ਜਿਸ ਤਰ੍ਹਾਂ ਸਾਡੀ ਵੀਡੀਓਜ਼ ਵੀ ਪਈਆਂ ਹੋਰ ਵੀ, ਤਾਂ ਉਹ 'ਚ ਕਹਿੰਦੇ ਆ ਸਪੋਰਟ ਕਰੋ ਜਾਂ ਪੰਜਾਬੀ ਇਹਨਾਂ ਕੋਲ ਜਾਓ, ਬਟ ਬਹੁਤ ਉਲਟ ਹੈ, ਮਤਲਬ ਪੰਜਾਬੀ ਸਾਰੇ ਪ੍ਰਵਾਸੀ ਕੋਲ ਜਾਂਦੇ ਆ। ਇੱਥੇ ਆਹ ਗੱਲ ਨੋਟ ਕੀਤੀ ਆ।
ਹੁਣ ਜਿਵੇਂ ਤੁਸੀਂ ਇੱਥੇ ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਮੌਜੂਦ ਹੁੰਦੇ ਹੋ ਤੁਸੀਂ ਇੱਥੇ?
ਸਾਡੇ 12:30 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵੱਜ ਜਾਂਦੇ ਆ, 7 ਵੀ ਵੱਜ ਜਾਂਦੇ ਆ।
ਭੈਣ, ਰਾਤ ਦੀ ਗੱਲ ਕਰੀਏ, 5, 5:30 ਵਜੇ ਹਨੇਰਾ ਪੈਣ ਲੱਗ ਜਾਂਦਾ ਹੈ। ਜਦੋਂ ਰਾਤ ਹੋ ਜਾਂਦੀ ਹੈ, ਉਹੀ ਗੱਲ ਮੁੜ ਕੇ ਆ ਜਾਂਦੀ ਹੈ ਕਿ ਵੈਸੇ ਤਾਂ ਗੁਰੂ ਦੀ ਸਿੰਘਣੀ ਹੋ ਤੁਸੀਂ, ਹੈ ਨਾ, ਗੁਰੂ ਦੀ ਕਿਰਪਾ, ਇੱਕ ਕੋਈ ਡਰ ਨਹੀਂ ਹੈ ਮਨ ਦੇ ਵਿੱਚ, ਪਰ ਇੱਕ ਮਨ ਦੇ ਵਿੱਚ ਇੱਕ ਡਰ ਰਹਿੰਦਾ ਕਿ ਹਨੇਰਾ ਹੋ ਗਿਆ, ਹੁਣ ਜਲਦੀ ਚੱਲ ਜਾਈਏ।
ਨਹੀਂ, ਐਵੇਂ ਤਾਂ ਕੁਛ ਨਹੀਂ ਹੈਗਾ, ਸਾਡੇ ਮਨ 'ਚ ਡਰ ਨਹੀਂ। ਹਲੇ ਅਸੀਂ ਹੁਣ ਟਾਈਮਿੰਗ ਰੱਖੀ 7 ਵਜੇ, ਅਦਰਵਾਈਜ਼ ਜਦੋਂ ਅਸੀਂ ਸਟਾਰਟ ਕੀਤਾ ਸੀ ਨਾ, ਸਾਨੂੰ ਇੱਥੇ 10 ਵੱਜ ਜਾਂਦੇ ਸੀ, ਕਿਉਂਕਿ ਮੈਂ ਫਾਸਟ ਫੂਡ ਵੀ ਰੱਖਿਆ ਹੋਇਆ ਸੀ ਨਾਲ। ਕਦੇ ਫੈਮਿਲੀ ਨੇ ਨਹੀਂ ਰੋਕਿਆ ਕਿ ਹਾਂ ਵੀ ਤੁਸੀਂ 6 ਵਜੇ ਤੋਂ ਬਾਅਦ ਬਾਹਰ ਨਹੀਂ ਜਾਣਾ, ਕੁਛ ਨਹੀਂ। ਇੱਥੇ ਪਾਪਾ ਹੋਣ ਚਾਹੇ ਨਾ ਹੋਣ, ਪਰ ਉਹਨਾਂ ਨੂੰ ਪਤਾ ਕਿ ਇਹ ਕਰ ਸਕਦੀਆਂ, ਇਸ ਲਈ ਉਹਨਾਂ ਨੇ ਕਦੇ ਨਹੀਂ, ਅਸੀਂ 10 ਵਜੇ ਤੱਕ ਵੀ ਬਾਹਰ ਜਾਂਦੇ ਰਹੇ, 11 ਵਜੇ ਵੀ ਜਾਂਦੇ ਰਹੇ ਇੱਥੋਂ ਅਸੀਂ।
ਇੱਕ ਮੇਰਾ ਸਵਾਲ ਹੈ ਤੁਹਾਡੇ ਕੋਲੋਂ, ਅਕਸਰ ਹੀ ਕੁੜੀਆਂ ਆਪਣੇ ਮਾਂ-ਬਾਪ ਦੇ ਪ੍ਰਤੀ ਜਿਹੜਾ ਆਪਣਾ ਭਰੋਸਾ ਹੈ ਉਹ ਬਹੁਤ ਮੁਸ਼ਕਿਲ ਨਾਲ ਬਣਾ ਪਾਉਂਦੀਆਂ ਨੇ ਅੱਜ ਦੇ ਦੌਰ ਦੀ ਗੱਲ ਕਰੀਏ, ਕਿਉਂਕਿ ਸੋਸ਼ਲ ਮੀਡੀਆ 'ਤੇ ਗੱਲ ਕਰੀਏ ਤਾਂ ਕਿੰਨੀਆਂ ਹੀ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਕੁੜੀਆਂ ਦੇ ਨਾਲ ਐਦਾਂ ਹੋ ਗਿਆ, ਉੱਦਾਂ ਹੋ ਗਿਆ। ਤੁਸੀਂ ਕਿਸ ਤਰੀਕੇ ਦੇ ਨਾਲ ਕਾਮਯਾਬ ਹੋਏ ਆਪਣੇ ਮਾਂ-ਬਾਪ ਨੂੰ ਇਹ ਭਰੋਸਾ ਦਿਵਾਉਣ ਵਾਸਤੇ ਕਿ ਤੁਸੀਂ ਬੇਫਿਕਰ ਹੋ ਜਾਓ, ਮੈਂ ਵੀ ਮਤਲਬ ਬੇਫਿਕਰ ਹੋ ਜਾਓ, ਕੁਝ ਨਹੀਂ ਹੁੰਦਾ?
ਦੇਖੋ, ਅਸੀਂ 12ਵੀਂ ਕੀਤੀ, ਠੀਕ ਹੈ, ਉਸ ਤੋਂ ਬਾਅਦ ਵੀ ਅਸੀਂ ਹੁਣ ਜਿਸ ਤਰ੍ਹਾਂ ਅਸੀਂ ਕਹਿੰਦੇ ਨਾ, ਅੱਜ ਕੱਲ੍ਹ ਨਾ ਬੱਚਿਆਂ ਨੂੰ ਛੋਟੇ ਹੁੰਦੇ ਤੇ ਫੋਨ ਦੇ ਦਿੰਦੇ ਆ, ਹੱਥ 'ਚ ਫੜਾ ਦਿੰਦੇ ਆ, ਉਹਦੇ ਨਾਲ ਬੱਚੇ ਵਿਗੜਦੇ ਆ। ਔਰ ਅੱਜ ਕੱਲ੍ਹ ਅਸੀਂ ਦੇਖਿਆ ਕਿ ਕੁੜੀ ਮੁੰਡੇ ਜਿਸ ਤਰ੍ਹਾਂ ਹੁਣ ਚਲੋ ਇੱਕ ਤਰ੍ਹਾਂ ਟਰਸਟ ਹੁੰਦਾ ਫੈਮਿਲੀ ਨੂੰ, ਤਾਂ ਉਹ ਇੱਧਰ ਬਾਹਰ ਭੇਜਦੇ ਆ, ਕੰਮ ਕਰੋ ਹਨਾ ਤੁਸੀਂ। ਇੱਧਰ ਕਈ ਆਇਆ ਹਿਮਾਚਲ ਤੋਂ, ਕੋਈ ਅੰਮ੍ਰਿਤਸਰ ਤੋਂ ਆਇਆ, ਕੋਈ ਜਲੰਧਰ ਤੋਂ, ਬਟ ਅਸੀਂ ਵੀ ਜਿਹਦੇ ਨਾਲ ਕੰਮ ਕਰਦੇ ਰਹੇ ਨਾ ਕੁੜੀਆਂ ਨਾਲ, ਤਾਂ ਕਈ ਕੁੜੀਆਂ ਅਸੀਂ ਐਵੇਂ ਦੀ ਦੇਖੀਆਂ ਜਿਹੜੀਆਂ ਇੱਧਰ ਨਸ਼ੇ ਕਰਦੀਆਂ, ਤਾਂ ਉਹ ਮਤਲਬ ਇੱਕ ਤਰ੍ਹਾਂ ਧੋਖਾ ਦੇਣਾ ਹੋ ਗਿਆ ਫੈਮਿਲੀ ਨੂੰ ਕਿ ਅਗਰ ਫੈਮਿਲੀ ਨੇ ਟਰਸਟ ਤੁਹਾਨੂੰ ਇੱਧਰ ਭੇਜਿਆ ਕਿ ਕੰਮ ਕਰੋ, ਤਾਂ ਤੁਸੀਂ ਇੱਧਰ ਨਸ਼ੇ ਕਰ ਰਹੇ ਹੋ, ਉਹ ਬਹੁਤ ਗਲਤ ਗੱਲ।
ਉਹੀ ਗੱਲ ਹੈ ਨਾ, ਉਹਨਾਂ ਦੇ ਹਾਲਾਤ ਦੇਖ ਕੇ ਫਿਰ ਤੁਸੀਂ ਕਿਵੇਂ ਕਾਮਯਾਬ ਹੋਏ ਆਪਣੇ ਮਾਂ-ਬਾਪ ਦਾ ਭਰੋਸਾ ਆਪਣੇ ਉੱਤੇ ਬਣਾਉਣ ਦੇ ਵਿੱਚ?
ਅਸੀਂ ਤਾਂ ਇਹੀ ਹੈ ਕਿ ਹੁਣ ਜਦੋਂ ਫੈਮਿਲੀ ਸਪੋਰਟ ਕਰ ਰਹੀ ਹੈ ਤਾਂ ਅਸੀਂ ਸਮਝਦੇ ਹਾਂ ਕਿ ਅਗਰ ਅਸੀਂ ਗਲਤ ਕਰਾਂਗੇ ਤਾਂ ਫੈਮਿਲੀ ਸਾਨੂੰ ਕਹੇਗੀ ਕਿ ਤੁਸੀਂ ਘਰੇ ਬੈਠੋ, ਤੇ ਜੇ ਅਗਰ ਫੈਮਿਲੀ ਨੇ ਸਾਨੂੰ ਖੁੱਲ੍ਹ ਦਿੱਤੀ ਹੋਈ ਹੈ ਤਾਂ ਉਹਦਾ ਪੂਰਾ ਉਤਰੋ।
ਹੂੰ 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 ਠੀਕ ਹੈ। ਤੇ ਇਹ ਮੈਨੂੰ ਲੱਗਦਾ ਛੋਟੀ ਭੈਣ ਨੇ ਤੁਹਾਡੇ ਨਾਲ ਜਦੋਂ ਕੰਮ ਕਰਦੇ ਨੇ। ਭੈਣ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਭੈਣ ਤੁਸੀਂ ਕਿਵੇਂ, ਤੁਸੀਂ ਜਿਵੇਂ ਪਾਰਟਨਰਸ਼ਿਪ ਚੋਂ ਜਾਂ ਇੱਕ ਸਪੋਰਟ ਕਰਦੇ ਹੋ ਭੈਣ ਦੀ,
ਨਹੀਂ ਨਹੀਂ, ਮੈਂ ਸਪੋਰਟ ਲਈ ਕਰਦੀ ਹਾਂ, ਪਾਰਟਨਰਸ਼ਿਪ ਨਹੀਂ ਹੈ।
ਕੀ ਕਰਦੇ ਹੋ ਤੁਸੀਂ?
ਮੈਂ ਬਸ ਇਹਦੀ ਮਦਦ ਕਰ ਦਿੰਦੀ ਹਾਂ ਕਈ ਵਾਰ, ਜਿਵੇਂ ਮਤਲਬ ਗਾਹਕ ਜ਼ਿਆਦਾ ਆ ਜਾਂਦੇ ਨੇ, ਫਿਰ ਉਹ ਮਤਲਬ ਰੋਟੀਆਂ ਵਗੈਰਾ ਉਤਾਰ ਰਹੀ ਹੁੰਦੀ ਹੈ।
ਇਸ ਤੋਂ ਇਲਾਵਾ ਚਲੋ ਮਦਦ ਤੁਸੀਂ ਕਰਦੇ ਹੋ, ਪੜ੍ਹਾਈ ਕੀ ਕਰਦੇ ਹੋ ਤੁਸੀਂ?
ਮੈਂ ਸਟੱਡੀ BA LLB ਕਰ ਰਹੀ ਹਾਂ।
ਓਕੇ, ਤੁਸੀਂ ਵਕੀਲ ਦੀ ਪੜ੍ਹਾਈ ਕਰ ਰਹੇ ਹੋ।
ਹਾਂਜੀ।
ਤਾਂ ਭੈਣ ਗੱਲ ਕਰੀਏ, ਵੈਸੇ ਤੁਹਾਡਾ ਨਾਂ ਕੀ ਹੈ?
ਨਾਨਕੀ।
ਨਾਨਕੀ ਜੀ।
ਹਾਂਜੀ।
ਤੁਸੀਂ ਕਿਵੇਂ ਦੇਖਦੇ ਹੋ, ਤੁਸੀਂ ਕਾਲਜਾਂ ਦੇ ਵਿੱਚ ਜਾਂਦੇ ਹੋ, ਹੋਰ ਕੁੜੀਆਂ ਦੇ ਹਾਲਾਤ ਵੀ ਦੇਖਦੇ ਹੋ, ਤਾਂ ਇੱਧਰ ਤੁਹਾਡੀ ਭੈਣ ਵੀ ਨੇ ਜਿਹੜੇ ਬੜੀ ਇਮਾਨਦਾਰੀ ਦੇ ਨਾਲ ਆਪਣੀ ਕਿਰਤ ਕਰ ਰਹੇ ਨੇ, ਕਿੰਨਾ ਕੁ ਫਰਕ ਮਹਿਸੂਸ ਹੁੰਦਾ ਤੇ ਮਾਣ ਮਹਿਸੂਸ ਹੁੰਦਾ ਹੈ?
ਮੈਨੂੰ ਤਾਂ ਮਤਲਬ ਬਹੁਤ ਮਾਣ ਮਹਿਸੂਸ ਹੁੰਦਾ ਹੈ। ਐਕਚੁਅਲੀ ਜਦੋਂ ਕਾਲਜ ਵੀ ਜਾਂਦੇ ਹਾਂ ਅਸੀਂ, ਉੱਥੇ ਲੈਕਚਰ ਘੱਟ, ਕੁੜੀਆਂ ਮੁੰਡੇ ਮਤਲਬ ਬਾਹਰ ਜ਼ਿਆਦਾ ਘੁੰਮਦੇ ਨੇ।
ਹੂੰ
ਇਸ ਲਈ ਮੈਂ ਹੁਣ ਤਾਂ ਕਾਲਜ ਜਾਣਾ ਹੀ ਛੱਡਤਾ, ਕਿਉਂਕਿ ਉਹ ਕਹਿੰਦੇ ਨੇ ਸੰਗਤ ਦਾ ਅਸਰ ਪੈਂਦਾ ਹੈ ਹੌਲੀ ਹੌਲੀ। ਇਸ ਲਈ ਫਿਰ ਮੈਂ ਹਾਲੇ ਮਤਲਬ ਪ੍ਰਾਈਵੇਟ ਹੀ ਕਰ ਰਹੀ ਹਾਂ। ਰੈਗੂਲਰ ਜਾਣ ਦੀ ਮੇਰੀ ਇੱਛਾ ਨਹੀਂ ਹੈਗੀ, ਕਿਉਂਕਿ ਉੱਥੇ ਕੁਛ ਹੁੰਦਾ ਹੀ ਨਹੀਂ ਹੈ ਕਾਲਜਾਂ ਵਿੱਚ ਵੀ। ਅੱਜ ਕੱਲ੍ਹ ਪੜ੍ਹਾਈਆਂ ਤਾਂ ਹੈ ਨਹੀਂ ਹੁਣ, ਕਿਉਂਕਿ ਲੈਕਚਰ 'ਚ ਵੀ ਜੇ ਜਾਓ, ਇੱਕ ਦੋ ਬੱਚਾ ਹੀ ਹੈ ਜਿਹੜਾ ਮਤਲਬ ਸਟੂਡੈਂਟ ਬੈਠਾ ਹੁੰਦਾ ਹੈ, ਬਾਕੀ ਸਾਰੇ ਮਤਲਬ ਬਾਹਰ ਘੁੰਮ ਰਹੇ ਹੁੰਦੇ। ਟੀਚਰਸ ਨੂੰ ਕੋਈ ਫਰਕ ਨਹੀਂ ਪੈਂਦਾ, ਆਉਂਦੀਆਂ ਨੇ, ਬੈਠਦੀਆਂ ਨੇ ਚੇਅਰਸ 'ਤੇ, ਬਸ ਮੋਬਾਇਲ ਚਲਾ ਕੇ ਬਸ ਪੇਪਰਸ ਵਗੈਰਾ ਦੇ ਜਾਂਦੀਆਂ ਨੇ ਕਿ ਆਹ ਤੁਸੀਂ ਮਤਲਬ ਰਿਵਾਈਜ਼ ਕਰੋ ਬਸ।
ਹੂੰ ਪੰਜਾਬ ਦੀਆਂ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਲੈ ਕੇ ਕਿੰਨੇ ਕੁ ਹਾਲਾਤ ਖਰਾਬ ਹੋ ਚੁੱਕੇ ਨੇ?
ਬਹੁਤ ਜ਼ਿਆਦਾ, ਜ਼ਿਆਦਾਤਰ ਤਾਂ ਸਾਰੇ ਮਤਲਬ ਤੁਹਾਨੂੰ ਪਤਾ ਹੀ ਹੈ ਪੰਜਾਬ ਤੋਂ ਬਾਹਰ ਚਲੇ ਗਏ ਨੇ, ਕੈਨੇਡਾ ਚਲੇ ਗਏ, ਯੂਕੇ, ਅਤੇ ਬਾਕੀ ਜਿਹੜੇ ਨੌਜਵਾਨ ਰਹਿ ਗਏ ਨੇ ਉਹ ਕਈ ਨਸ਼ਿਆਂ ਵਿੱਚ ਲੱਗੇ ਹੋਏ ਨੇ। ਹੁਣ ਸਾਡੇ ਇੱਥੇ ਮਤਲਬ ਅਸੀਂ ਕਈ ਵਾਰ ਦੇਖਦੇ ਹਾਂ ਕੁੜੀਆਂ, ਸਾਨੂੰ ਦੇਖ ਕੇ ਇੰਨਾ ਮਤਲਬ ਬੁਰਾ ਫੀਲ ਹੁੰਦਾ ਹੈ, ਜਿਵੇਂ ਉੱਥੇ ਸਿਗਰਟ ਦੀ ਦੁਕਾਨ 'ਤੇ ਬਈਆਂ ਦੇ ਕੋਲ ਬਹਿ ਕੇ ਮਤਲਬ ਸਿਗਰਟਾਂ ਪੀ ਰਹੀਆਂ ਹੁੰਦੀਆਂ ਲੈ ਕੇ।
ਨਹੀਂ, ਫਿਰ ਸੋਸ਼ਲ ਮੀਡੀਆ ਤੇ ਅਕਸਰ ਇਹ ਆਵਾਜ਼ ਜਿਹੜੀ ਸੁਣਦੀ ਹੋਈ ਨਜ਼ਰ ਆਉਂਦੀ ਹੈ ਕਿ ਕੁੜੀਆਂ ਦੇ ਨਾਲ ਕੁਝ ਗਲਤ ਹੋ ਗਿਆ, ਤਾਂ ਕਿਤੇ ਨਾ ਕਿਤੇ ਕੁੜੀਆਂ ਵੀ ਜ਼ਿੰਮੇਦਾਰ ਨੇ ਉਸ ਚੀਜ਼ ਲਈ।
ਹਾਂਜੀ, ਮੈਂ ਤਾਂ ਮਤਲਬ ਪੂਰੀ ਸਪੋਰਟ ਕਰਦੀ ਹਾਂ ਕਿ ਕੁੜੀਆਂ ਵੀ ਉਨੀਆਂ ਜ਼ਿੰਮੇਦਾਰ ਨੇ ਜਿੰਨੇ ਮੁੰਡੇ ਹੁੰਦੇ ਆ, ਕਿਉਂਕਿ ਕੁੜੀਆਂ ਖੁਦ ਮਤਲਬ ਸ਼ੋਰਟਸ ਪਾ ਕੇ ਰਾਤ ਨੂੰ ਜੇ 11 ਵਜੇ ਬਾਹਰ ਘੁੰਮਣਗੀਆਂ, ਉੱਪਰ ਤੇ ਸਿਗਰਟਾਂ ਪੀਣਗੀਆਂ, ਨਸ਼ੇ ਵਿੱਚ ਹੁੰਦੀਆਂ, ਤੇ ਫਿਰ ਮੁੰਡੇ ਕਿਉਂ ਨਾ ਛੇੜਨਗੇ?
ਹੂੰ
ਅੱਧਾ ਮਤਲਬ 50% ਤਾਂ ਕੁੜੀਆਂ ਵੀ ਗਲਤ ਹੁੰਦੀਆਂ ਨੇ। ਮੈਂ ਇਹ ਨਹੀਂ ਕਹਿੰਦੀ ਸਾਰੀ ਕੁੜੀਆਂ, ਬਟ ਜਿਹੜੀਆਂ ਹੈਗੀਆਂ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਦੂਜੀ ਕੁੜੀਆਂ ਵੀ ਮਤਲਬ ਦੇਖ ਕੇ ਕਰਦੀਆਂ ਨੇ ਉਹਨਾਂ ਨੂੰ।
ਹੂੰ
ਉਹ ਇਹ ਨਹੀਂ ਸੋਚਦੀਆਂ ਕਿ ਅਸੀਂ ਖੁਦ ਕਰ ਰਹੀਆਂ, ਉਹਨਾਂ ਨੂੰ ਇਹ ਹੁੰਦਾ ਹੈ ਕਿ ਮਤਲਬ ਉਹ ਇਹ ਨਹੀਂ ਦੇਖਦਾ ਕਿ ਮਤਲਬ 50% ਮਤਲਬ ਜਿਹੜਾ ਅਸਰ ਹੈ ਉਹ ਦੂਜੀ ਕੁੜੀ 'ਤੇ ਪੈ ਰਿਹਾ ਕਿ ਮੈਂ ਆਪ ਤੇ ਖਰਾਬ ਹੈ, ਨਾਲ ਕਿਸੇ ਹੋਰ ਨੂੰ ਵੀ ਖਰਾਬ ਕਰ ਰਹੀ ਹਾਂ, ਇਸ ਲਈ।
ਪਰ ਕਾਲਜਾਂ ਦੀ ਗੱਲ ਕਰੀਏ ਤਾਂ ਆਪਾਂ ਚਲੋ ਥੋੜ੍ਹੀ ਬਹੁਤੀ ਮੁੰਡੇ ਕੁੜੀਆਂ ਨੂੰ ਲੈ ਕੇ ਤੁਹਾਡੇ ਨਾਲ ਚਰਚਾ ਕਰਾਂਗੇ। ਕਾਲਜਾਂ ਦੇ ਵਿੱਚ ਅਕਸਰ ਹੀ ਮੁੰਡੇ ਕੁੜੀਆਂ ਨਜ਼ਰ ਆਉਂਦੇ ਨੇ, ਗੱਡੀਆਂ ਦੇ ਵਿੱਚ ਘੁੰਮਦੇ ਨੇ, ਹੋਰ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਨੇ। ਉਹਨਾਂ ਨੂੰ ਦੇਖ ਕੇ ਤੁਸੀਂ ਇਹ ਤਾਂ ਜ਼ਰੂਰ ਨੋਟਿਸ ਕਰਿਆ ਹੋਊਗਾ ਕਿ ਉਹ ਕਿੰਨੇ ਇੰਜੋਏ ਕਰਦੇ ਨੇ ਆਪਣੀ ਲਾਈਫ ਨੂੰ, ਭਾਵੇਂ ਉਹ ਤਰੀਕਾ ਗਲਤ ਹੋ ਸਕਦਾ ਪਰ ਤੁਸੀਂ ਆਪਣੇ ਆਪ ਨੂੰ ਕਿਵੇਂ ਰੋਕ ਕੇ ਰੱਖਿਆ ਉਹਨਾਂ ਚੀਜ਼ਾਂ ਤੋਂ? ਤੁਹਾਡਾ ਨਹੀਂ ਮਨ ਕਰਦਾ?
ਨਹੀਂ, ਮੇਰਾ ਤਾਂ ਅੱਜ ਤੱਕ ਮੈਂ ਤਾਂ ਕਦੀ ਇਸ ਕੰਮ 'ਚ ਗਈ ਨਹੀਂ ਆ, ਕਿਉਂਕਿ ਮੈਂ ਦੇਖਦੀ ਹਾਂ ਜਿੰਨੇ ਇਹੋ ਜਿਹੇ ਕੁੜੀ ਮੁੰਡੇ ਆ ਨਾ, ਉਹਨਾਂ ਦੀ ਫੈਮਿਲੀ ਅਕਸਰ ਪਰੇਸ਼ਾਨ ਹੀ ਰਹਿੰਦੀ ਆ।
ਹੂੰ
ਇੱਕ ਤਾਂ ਉਹ ਸੋਚਦੇ ਆ ਕਿ ਮਤਲਬ ਕਈ ਤਾਂ ਮਤਲਬ ਸ਼ਰਮ ਕਰਦੇ ਕਿ ਅਸੀਂ ਇਹੋ ਜਿਹੇ ਕੁੜੀ ਮੁੰਡਾ ਪੈਦਾ ਕੀਤੇ ਆ। ਇਸ ਲਈ ਮੈਂ ਤਾਂ ਮਤਲਬ ਕਦੀ ਇਹੋ ਜਿਹੇ ਕੰਮਾਂ 'ਚ ਵੈਸੇ ਗਈ ਨਹੀਂ ਆ, ਨਾ ਹੀ ਕਦੀ ਸੋਚਿਆ ਹੀ ਕਦੀ ਇਸ ਬਾਰੇ। ਮਤਲਬ ਕਈ ਇੰਸਟਾਗ੍ਰਾਮ 'ਤੇ ਜਿਵੇਂ ਆਪਾਂ ਮਤਲਬ ਪ੍ਰੋਫਾਈਲ ਬਣਾਉਂਦੇ ਆ ਆਪਣੀ, ਕਈ ਕਮੈਂਟਸ ਆਉਂਦੇ ਆ ਮਤਲਬ ਫਰੈਂਡਸ਼ਿਪ ਕਰ ਲਓ ਫਲਾਣਾ, ਮਤਲਬ ਕੁਛ ਵੀ, ਬਟ ਮੈਂ ਅੱਜ ਤੱਕ ਕਦੀ ਰਿਪਲਾਈ ਨਹੀਂ ਕੀਤਾ। ਜਿਵੇਂ ਹਾਂਜੀ, ਬਹੁਤ ਆਉਂਦੇ ਆ ਇੰਸਟਾਗ੍ਰਾਮ 'ਤੇ, ਮਤਲਬ ਫੋਲੋਅਰਸ, ਮਤਲਬ ਮੇਰੇ ਫੋਲੋਅਰਸ ਹੁੰਦੇ ਆ, ਹੈਲੋ ਹਾਏ ਮੇਰੇ ਨਾਲ ਫਰੈਂਡਸ਼ਿਪ ਕਰੋਗੇ?
ਤੁਹਾਨੂੰ ਮੈਸੇਜ ਆਉਂਦੇ ਨੇ ਇੱਦਾਂ ਦੇ?
ਮੈਂ ਇੱਕੋ ਗੱਲ ਲਿਖਦੀ ਹਾਂ ਜਦੋਂ ਕੋਈ ਮੁੰਡਾ ਹੋਵੇ, ਹੈਲੋ ਵੀਰ ਜੀ ਸਤਿ ਸ਼੍ਰੀ ਅਕਾਲ, ਉਸ ਤੋਂ ਬਾਅਦ ਉਹਦਾ ਮੈਸੇਜ ਨਹੀਂ ਆਉਂਦਾ।
ਨਹੀਂ, ਅਕਸਰ ਹੀ ਮਤਲਬ ਇਹ ਮਤਲਬ ਬੜਾ ਸੋਹਣਾ ਸੁਝਾਅ ਦਿੱਤਾ ਤੁਸੀਂ, ਕੁੜੀਆਂ ਵੀ ਸੁਣ ਲੈਣ ਵੀ ਜੇਕਰ ਕੋਈ ਇੱਦਾਂ ਦਾ ਮੁੰਡਾ ਤੁਹਾਨੂੰ ਤੰਗ ਕਰਦਾ ਤਾਂ ਕੁਝ ਕਹਿਣ ਦੀ ਲੋੜ ਨਹੀਂ, ਉਹਦਾ ਰਿਪਲਾਈ ਵੀਰ ਜੀ ਕਹਿ ਕੇ ਕਰ ਦਿਓ।
ਹਾਂ, ਮੈਂ ਵੀਰ ਜੀ ਕਹਿ ਕੇ, ਮੇਰੇ ਤੁਸੀਂ ਇੰਸਟਾਗ੍ਰਾਮ 'ਤੇ ਚੈੱਕ ਕਰ ਸਕਦੇ ਹੋ, ਮੈਂ ਜਿੰਨੇ ਕਮੈਂਟ ਜਾਂ ਮਤਲਬ ਰਿਪਲਾਈ ਕਰਦੀ ਹਾਂ ਨਾ, ਮੈਂ ਹੈਲੋ ਵੀਰ ਜੀ ਜ਼ਰੂਰ ਲਿਖਿਆ ਹੁੰਦਾ ਹੈ। ਚਾਹੇ ਮੈਂ ਰਿਪਲਾਈ ਕਰਦਾ, ਕਿਉਂਕਿ ਉਹ ਵੀ ਕਰ ਰਹੇ ਹੁੰਦੇ ਰਿਪਲਾਈ, ਫਿਰ ਸੋ ਉਹ ਕਹਿੰਦੇ ਤੁਸੀਂ ਬੜੇ ਘਮੰਡੀ ਹੋ ਕਿ ਸਾਡੀ ਮਤਲਬ ਗੱਲ ਦਾ ਜਵਾਬ ਨਹੀਂ ਦੇ ਰਹੇ, ਤੇ ਮੈਂ ਇੱਕੋ ਗੱਲ ਲਿਖਦੀ ਹਾਂ, ਹੈਲੋ ਵੀਰ ਜੀ ਸਤਿ ਸ਼੍ਰੀ ਅਕਾਲ, ਬਸ।
ਪਰ ਕੁਝ ਕੁੜੀਆਂ ਮੈਨੂੰ ਨਹੀਂ, ਮੁੰਡਿਆਂ ਨੂੰ ਲੈ ਕੇ ਗੱਲ ਕਰਾਂਗਾ। ਅੱਜ ਕੱਲ੍ਹ ਇਹ ਦੌਰ ਬੜਾ ਚੱਲਦਾ ਕਿ ਮੁੰਡੇ ਆਪਣੀਆਂ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਪਾ ਕੇ ਕੁੜੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਲੈਂਦੇ ਨੇ। ਕਿ ਇਹ ਗੱਲ ਸੱਚਾਈ ਹੈ ਜਾਂ ਕੁੜੀਆਂ ਉਸ ਚੀਜ਼ ਲਈ ਖੁਦ ਜ਼ਿੰਮੇਦਾਰ ਹੁੰਦੀਆਂ ਨੇ?
ਨਹੀਂ, ਕੁੜੀਆਂ ਖੁਦ ਜ਼ਿੰਮੇਦਾਰ ਹੁੰਦੀਆਂ ਨੇ ਕਿ ਮੁੰਡੇ ਦਾ ਤਾਂ ਉਹਨਾਂ ਦਾ ਤਾਂ ਮਤਲਬ ਹੁਣ ਹੈ ਹੀ, ਉਹ ਤਾਂ ਕਰਦੇ ਹੀ ਹੈ ਚਲੋ ਮਤਲਬ ਮੈਸੇਜ ਵਗੈਰਾ, ਹੁਣ ਮੈਨੂੰ ਵੀ ਤਾਂ ਬਥੇਰੇ ਆਉਂਦੇ ਆ, ਬਟ ਮੈਂ ਜੇ ਖੁਦ ਚਾਹੁੰਦੀ ਹਾਂ ਕਿ ਹਾਂ ਮੈਂ ਕਰਨੀ ਹੈ, ਜੇ ਮੈਨੂੰ ਵਧੀਆ ਲੱਗ ਰਿਹਾ। ਇੱਕ ਹੁੰਦਾ ਨਾ ਕਿ ਅੱਜ ਕੱਲ੍ਹ ਦੀ ਉਮਰ ਵਿੱਚ ਮਤਲਬ ਅਟਰੈਕਸ਼ਨ ਬਣ ਜਾਂਦਾ ਹੈ ਕਿ ਮੁੰਡਾ ਸੋਹਣਾ ਹੈ, ਚਲੋ ਕਰ ਲੈਂਦੇ ਹਾਂ ਗੱਲਬਾਤ, ਉਹ ਗੱਲਬਾਤ ਕਰਦੇ ਕਰਦੇ ਕਿਤੇ ਹੀ ਪਹੁੰਚ ਜਾਂਦੀ ਹੈ। ਇਸ ਲਈ ਮਤਲਬ ਥੋੜ੍ਹਾ ਦੂਰ ਹੀ ਰਹੋ ਉਸ ਕੰਮਾਂ ਤੋਂ, ਇਸ ਲਈ
ਨਾਨਕੀ ਤੁਹਾਡਾ ਨਾਮ ਦੱਸਿਆ, ਪੂਰਾ ਨਾਂ ਕੀ ਹੈ?
ਪੂਰਾ ਨਾਮ ਨਾਨਕੀ ਕੱਲਾ, ਮੈਂ ਪਿੱਛੇ ਕੁਛ ਨਹੀਂ ਲਗਾਉਂਦੀ, ਨਾ ਕੌਰ ਨਾ ਕੁਛ। ਮਤਲਬ ਵੈਸੇ ਮੈਨੂੰ ਮਤਲਬ ਕਾਲਜ ਵਿੱਚ ਮੇਰਾ ਨਾਮ ਵੈਸੇ ਹੈਗਾ ਗੁਰਲੀਨ ਕੌਰ, ਕਿਉਂਕਿ ਸਰਟੀਫਿਕੇਟ 'ਤੇ ਮੇਰਾ ਨਾਨਕੀ ਹੈ, ਬਟ ਸਕੂਲ ਟਾਈਮ 'ਚ ਮੇਰੀ ਇੱਕ ਟੀਚਰ ਹੁੰਦੇ ਸੀਗੇ, ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਨਾਨਕੀ ਨਾਮ ਕਹਿੰਦੇ ਮਤਲਬ ਪੂਰਾ ਨਹੀਂ ਲੱਗਦਾ, ਪਿੱਛੇ ਕੌਰ ਲੱਗਣਾ ਚਾਹੀਦਾ। ਇਸ ਲਈ ਉਹਨਾਂ ਨੇ, ਮੇਰੇ ਸਾਇੰਸ ਟੀਚਰ ਹੁੰਦੇ ਸੀ ਪ੍ਰਵੀਨ ਮੈਮ, ਉਹਨਾਂ ਨੇ ਮੇਰਾ ਨਾਮ ਰੱਖਿਆ ਸੀ ਗੁਰਲੀਨ ਕੌਰ। ਇਸ ਲਈ ਹੁਣ ਸਕੂਲ 'ਚ ਕਾਲਜ 'ਚ ਕਿਤੇ ਮੇਰਾ ਨਾਮ ਵੈਸੇ ਗੁਰਲੀਨ ਹੀ ਚੱਲਦਾ, ਬਟ ਘਰੇ ਸਾਰੇ ਨਾਨਕੀ ਕਹਿੰਦੇ ਆ।
ਤੁਹਾਡਾ ਨਾਮ ਵੀ ਨਾਨਕੀ ਹੈ ਤੇ ਤੁਹਾਡਾ ਕਿਰਦਾਰ ਵੀ ਉਵੇਂ ਦਾ ਹੀ ਹੈ। ਮੈਨੂੰ ਇਹ ਲੱਗਦਾ ਕਿ ਨਾਮ ਤੁਹਾਡਾ ਨਾਨਕੀ ਹੋਣ ਦੇ ਨਾਲ ਤੁਹਾਡੀ ਜ਼ਿੰਮੇਵਾਰੀ ਬਹੁਤ ਜਿਹੜੀ ਆ ਉਹ ਵੱਧ ਜਾਂਦੀ ਹੈ। ਇਸ ਚੀਜ਼ ਨੂੰ ਕਿਵੇਂ ਸੰਭਾਲ ਕੇ ਰੱਖਦੇ ਹੋ?
ਮੈਂ ਤਾਂ ਮਤਲਬ ਇਹੀ ਸੋਚ ਕੇ ਰੱਖਦੀ ਵੈਸੇ ਕਿ ਮੇਰਾ ਨਾਮ ਮੇਰੇ ਘਰਦਿਆਂ ਨੇ ਜੇ ਨਾਨਕੀ ਰੱਖਿਆ ਹੈ, ਮੈਂ ਕੰਮ ਵੀ ਉਹੋ ਜਿਹੀ ਕਰਾਂ। ਇਸ ਲਈ ਮੈਂ ਅੱਜ ਤੱਕ ਮਤਲਬ ਆਪਣੇ ਵੱਲੋਂ ਮੈਂ ਸੋਚਦੀ ਹਾਂ ਕਿ ਮੈਂ ਕੋਈ ਇਹੋ ਜਿਹੀ ਗਲਤੀ ਨਹੀਂ ਕੀਤੀ ਜਿੱਥੇ ਮੈਨੂੰ ਪਛਤਾਵਾ ਹੋਵੇ, ਕਿ ਮਤਲਬ ਮੇਰੇ ਪੇਰੈਂਟਸ ਵੀ ਮੇਰੇ ਤੋਂ ਖੁਸ਼ ਹੁੰਦੇ ਨੇ, ਕਈ ਵਾਰ ਡਾਂਟ ਵੀ ਦਿੰਦੇ ਆ, ਬੁਰਾ ਲੱਗਦਾ, ਬਟ ਮੇਰੇ ਚੰਗੇ ਲਈ ਡਾਂਟਦੇ ਨੇ ਮੈਨੂੰ, ਠੀਕ ਹੈ। ਅਤੇ ਇਸ ਲਈ ਮੈਂ ਫਿਰ ਸੁਣ ਲੈਂਦੀ ਹਾਂ ਉਹਨਾਂ ਦੀਆਂ ਅਤੇ ਮੰਨਦੀ ਵੀ ਉਹਨਾਂ ਦੀਆਂ ਗੱਲਾਂ, ਕਿਉਂਕਿ ਉਹ ਮੈਨੂੰ ਸਹੀ ਸਮਝਾਉਂਦੇ ਨੇ ਕਿ ਮਤਲਬ ਉਹਨਾਂ ਨੂੰ ਡਰ ਹੁੰਦਾ ਪੇਰੈਂਟਸ ਨੂੰ ਨਾ ਇੱਕ ਕਿ ਕੁੜੀ ਸਾਡੀ ਕਿਤੇ ਗਲਤ ਪਾਸੇ ਨਾ ਚਲੇ ਜਾਏ।
ਤੁਹਾਡਾ ਨਾਮ ਨਾਨਕੀ ਕਿਵੇਂ ਪਿਆ?
ਨਾਨਕੀ ਐਕਚੁਅਲੀ ਮੈਂ ਡੇਰੇ ਬਾਬਾ ਨਾਨਕ ਤੋਂ, ਮਤਲਬ ਮੇਰੇ ਨਾਨਕੇ ਹੈ, ਅਤੇ ਉੱਥੇ ਮੈਂ ਗੁਰੂ ਨਾਨਕ ਹੋਸਪਿਟਲ ਅਤੇ ਇੱਕ ਤਾਂ ਨਾਨਕੇ ਪੈਦਾ ਹੋਈ, ਅਤੇ ਫਿਰ ਇੱਕ ਤਾਂ ਨਰਸ ਹੁੰਦੇ ਸੀ ਜਿਨ੍ਹਾਂ ਨੇ ਮੰਮਾ ਦੀ ਡਿਲੀਵਰੀ ਕੀਤੀ ਸੀ, ਉਹਨਾਂ ਦਾ ਨਾਮ ਵੀ ਨਾਨਕੀ ਸੀਗਾ, ਇਸ ਲਈ ਉਹਨਾਂ ਨੇ ਮਤਲਬ ਖੁਸ਼ੀ ਦੇ ਨਾਲ ਹੀ ਮੇਰਾ ਨਾਮ ਰੱਖਿਆ ਨਾਨਕੀ ਜਦੋਂ ਉਹਨਾਂ ਨੇ ਡਿਲੀਵਰੀ ਕੀਤੀ।
ਚਲੋ, ਬਹੁਤ ਮਾਣ ਹੈ ਭੈਣ ਸਾਨੂੰ ਤੁਹਾਡੇ ਤੇ, ਤਾਂ ਉਮੀਦ ਹੈ ਸਾਡਾ ਮਾਣ ਐਵੇਂ ਹੀ ਤੁਸੀਂ ਬਣਾ ਕੇ ਰੱਖੋਗੇ। ਤਾਂ ਭੈਣ ਦੇ ਨਾਲ ਗੱਲਬਾਤ ਕਰਾਂਗੇ। ਤਾਂ ਭੈਣ, ਹੁਣ ਕੰਮ ਕਾਰ ਕਿਵੇਂ ਚੱਲ ਰਿਹਾ, ਕਿਵੇਂ ਦਾ ਰਿਸਪੌਂਸ ਮਿਲ ਰਿਹਾ, ਪਹਿਲਾਂ ਨਾਲੋਂ ਫਰਕ ਹੈ ਕੰਮ ਦੇ ਵਿੱਚ? ਕਿਉਂਕਿ ਮੈਨੂੰ ਇਹ ਲੱਗਦਾ ਕਿ ਮੀਡੀਆ ਵੱਲੋਂ ਵੀ ਕਾਫੀ ਸਪੋਰਟ ਕੀਤੀ ਜਾ ਰਹੀ ਹੈ।
ਹਾਂਜੀ, ਬਹੁਤ ਜ਼ਿਆਦਾ। ਮੀਡੀਆ ਵਾਲੇ ਤਾਂ ਕਾਫੀ ਜਾਣੇ ਆ ਗਏ, ਮੈਨੂੰ ਲੱਗਦਾ 15 ਤੋਂ ਉੱਪਰ ਕਾਫੀ ਜਾਣੇ। ਫਿਰ ਬਾਹਰੋਂ ਵੀ ਕਾਲਸ ਆ ਰਹੀਆਂ ਸੀਗੀ ਕਾਫੀ ਸਾਰੀਆਂ ਕਿ ਕੁਛ ਹੈਲਪ ਦੀ ਲੋੜ ਤਾਂ ਨਹੀਂ, ਬਟ ਸਾਨੂੰ ਇਹ ਹੈ ਕਿ ਚਲੋ ਸਾਨੂੰ ਹਜੇ ਕੁਛ ਵੀ ਲੋੜ ਨਹੀਂ ਹੈਗੀ ਹੈਲਪ ਦੀ, ਕਿ ਵਾਹਿਗੁਰੂ ਨੇ ਦਿੱਤਾ ਬਹੁਤ ਕੁਛ ਹੈ, ਸਾਡਾ ਵਧੀਆ ਕੰਮ ਚੱਲ ਰਿਹਾ।
ਕਦੇ ਤੁਹਾਨੂੰ ਪ੍ਰਵਾਸੀਆਂ ਨੂੰ ਲੈ ਕੇ ਕਦੇ ਇੱਥੇ ਕਦੇ ਕਿਸੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ? ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਕਿ ਪੰਜਾਬੀ ਬੰਦਾ ਹੀ ਪਰੇਸ਼ਾਨ ਹੁੰਦਾ ਹੋਇਆ ਨਜ਼ਰ ਆਉਂਦਾ ਹੈ।
ਵਿੱਚ ਜੇ ਹੁਣ ਵੀ ਮਤਲਬ ਆਇਆ ਸੀਗਾ, ਬਟ ਮੇਰੇ ਨਿਹੰਗ ਵੀਰ ਹੈ, ਉਹਨਾਂ ਨੂੰ ਫਿਰ ਮੈਂ ਬੁਲਾਇਆ ਸੀਗਾ। ਉਹਨਾਂ ਨੇ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਇਹ ਰੇਹੜੀ ਆਪਣੀ ਉੱਧਰ ਲਗਾ ਲਓ ਪਰਲੀ ਸਾਈਡ, ਬਟ ਇਹਨੂੰ ਅਸਰ ਨਹੀਂ ਹੋਇਆ।
ਠੀਕ ਹੈ।
ਤੇ ਕਹਿਣ ਨੂੰ ਤਾਂ ਹੁਣ ਮੈਂ ਵੀ ਡਾਂਗ ਫੇਰ ਸਕਦੀ ਹਾਂ, ਸਾਨੂੰ ਬਖਸ਼ਿਆ ਹੋਇਆ।
ਕਾਰਨ ਕੀ ਹੈ, ਉਹ ਆਪਣੀ ਜਗ੍ਹਾ ਤੇ ਰੇਹੜੀ ਲਗਾ ਕੇ ਖੜਾ ਹੈ?
ਸਾਨੂੰ ਇਹ ਨਹੀਂ ਫਰਕ ਪੈਂਦਾ, ਅਸੀਂ ਇਹ ਕਹਿੰਦੇ ਹਾਂ ਕਿ ਠੀਕ ਹੈ, ਉਹ ਵੀ ਮਿਹਨਤ ਕਰ ਰਿਹਾ ਆਪਣੀ ਜਗ੍ਹਾ, ਠੀਕ ਹੈ, ਉਹਨੂੰ ਵੀ ਆਪਣਾ ਘਰ ਪਾਲਣਾ ਸਾਰਾ ਕੁਛ ਹੈ ਨਾ। ਬਟ ਇਹ ਮਾਰਨਿੰਗ ਹੀ ਜਿਸ ਤਰ੍ਹਾਂ ਦਾਰੂ ਪੀ ਲੈਣੀ, ਫਿਰ ਕਾਫੀ ਜਾਣੇ, ਕੋਈ ਆਟੋ ਵਾਲਾ ਖੜ੍ਹ ਗਿਆ, ਚਾਰ ਪੰਜ ਖੜ੍ਹ ਗਏ, ਫਿਰ ਇਹਨਾਂ ਨੇ ਸੀਟੀਆਂ ਮਾਰਨੀਆਂ। ਅਸੀਂ ਬਹੁਤ ਵਾਰੀ ਇਹਨਾਂ ਨੂੰ ਰੋਕਿਆ। ਫਿਰ ਉਸ ਦਿਨ ਨਾ ਦਾਰੂ ਪੀ ਕੇ ਮੰਮਾ ਨੂੰ ਗਾਲਾਂ ਕੱਢਦਾ ਸੀ, ਜੋ ਇਹਨਾਂ ਦਾ ਫਰਜ਼ ਨਹੀਂ ਬਣਦਾ। ਕੰਮ ਕਰ ਰਿਹਾ,
ਕਾਰਨ ਕੀ ਸੀ, ਉਦਾਂ ਹੀ ਗਲ ਪੈ ਗਿਆ ਕਿ?
ਦਾਰੂ ਪੀਤੀ ਹੁੰਦੀ ਹੈ ਤਾਂ ਦਾਰੂ ਪੀਣ ਤੋਂ ਤੁਹਾਨੂੰ ਪਤਾ ਬੰਦਾ ਫਿਰ ਗਾਲਾਂ ਕੱਢਦਾ ਹੈ। ਤੁਸੀਂ ਕਿਸੇ ਹੋਰ ਨੂੰ ਗਾਲਾਂ ਕੱਢ ਰਹੇ ਹੋ, ਤੁਸੀਂ ਦਾਰੂ ਪੀਣੀ ਹੈ ਘਰੇ ਜਾ ਕੇ ਪੀਓ, ਤੇ ਇਹ ਮਾਰਨਿੰਗ ਪੀ ਕੇ ਪੀ ਲੈਂਦਾ ਇੱਥੇ।
ਫਿਰ ਕੁਝ ਫਿਰ ਕਹਿੰਦੇ ਬੁੱਧੀਜੀਵੀ ਸਾਹਮਣੇ ਆ ਜਾਂਦੇ ਨੇ ਜਿਹੜੇ ਤਰਸ ਦੇ ਆਧਾਰ ਤੇ ਕਹਿੰਦੇ ਨੇ ਵੀ ਇਸ ਤਰੀਕੇ ਦੇ ਨਾਲ ਕਿਸੇ ਨੂੰ ਨਹੀਂ ਕਹਿਣਾ ਚਾਹੀਦਾ, ਅਗਲਾ ਆਪਣੀ ਕਿਰਤ ਕਰ ਰਿਹਾ ਹੈ। ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੋ ਕਹੂੰਗੀ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਹਾਂ ਵੀ ਤੂੰ ਇੱਥੇ ਰੇਹੜੀ ਨਾ ਲਗਾ ਜਾਂ ਤੂੰ ਕੰਮ ਨਾ ਕਰ। ਮੈਂ ਤਾਂ ਕਹਿੰਦੀ ਹਾਂ, ਮੈਂ ਮੰਮਾ ਨੂੰ ਇਹੀ ਕਿਹਾ, ਮੰਮਾ ਨੇ ਵੀ ਇਹੀ ਕਿਹਾ ਕਿ ਚਲੋ ਅਸੀਂ ਕੁਛ ਨਹੀਂ ਕਹਿਣਾ, ਨਹੀਂ ਤਾਂ ਸਾਨੂੰ ਵੀ ਗੁਰੂ ਜੀ ਨੇ ਤਾਂ ਸਾਨੂੰ ਦਿੱਤੇ ਹੋਏ ਸ਼ਸਤਰ ਬਖਸ਼ੇ ਹੋਏ ਆ, ਅਸੀਂ ਵੀ ਕੁਛ ਵੀ ਕਰ ਸਕਦੇ ਸੀ। ਬਟ ਅਸੀਂ ਕੁਛ ਨਹੀਂ ਕਿਹਾ ਸੀ ਕਿ ਚਲੋ ਸਰ ਅਗਰ ਸਾਡੇ ਕਹਿਣ 'ਤੇ ਉਹ ਮੰਨ ਸਕਦਾ ਹੈ ਤਾਂ ਅਸੀਂ ਕਿਉਂ ਹਥਿਆਰ ਚੱਕੀਏ, ਹੈ ਨਾ। ਤਾਂ ਅਸੀਂ ਉਹਨੂੰ ਇਹ ਕਿਹਾ ਕਿ ਤੂੰ ਮਤਲਬ ਕਿ ਦਾਰੂ ਨਹੀਂ ਪੀਣੀ। ਮੰਮਾ ਨੇ ਦੋ ਤਿੰਨ ਵਾਰੀ ਕਿਹਾ, ਬਟ ਨਹੀਂ, ਇਹਨੇ ਬਿਲਕੁਲ ਨਹੀਂ ਮੰਨੀ। ਫਿਰ ਸਾਨੂੰ ਆਪਣੇ ਵੀਰ ਜੀ ਨੂੰ ਬੁਲਾਉਣਾ ਪਿਆ, ਸਾਡੇ ਹੈਗੇ ਆ ਨਿਹੰਗ ਵੀਰ ਇੱਧਰ, ਤੇ ਉਹਨਾਂ ਨੂੰ ਬੁਲਾਉਣਾ ਪਿਆ। ਫਿਰ ਉਹਨਾਂ ਨੇ ਉਹ ਆਏ ਸੀਗੇ ਚਾਰ ਪੰਜ ਜਣੇ, ਇਹਨੂੰ ਕਹਿ ਕੇ ਗਏ, ਤੇ ਉਸ ਦਿਨ ਫਿਰ ਉਹ ਚਲੇ ਗਿਆ, ਠੀਕ ਹੈ, ਅਗਲੇ ਦਿਨ ਫਿਰ। ਬਟ ਹੁਣ ਫਿਰ ਆ ਰਿਹਾ। ਹੁਣ ਅਸੀਂ ਇਹਨੂੰ ਕਿਹਾ ਸੀ ਕਿ ਰੇਹੜੀ ਥੋੜ੍ਹੀ ਜਿਹੀ ਪਰਲੀ ਸਾਈਡ ਲਗਾ ਲੈ, ਕਿ ਨਹੀਂ ਚੰਗਾ ਲੱਗਦਾ, ਬੰਦੇ ਆ ਕੇ ਤੇਰੇ ਕੋਲ ਬੈਠਦੇ ਆ ਗਲਤ ਮੁਲਤ, ਫਿਰ ਉਹ ਦੇਖੀ ਜਾਂਦੇ, ਝਾਕੀ ਜਾਂਦੇ, ਸੀਟੀਆਂ ਮਾਰਦੇ, ਫਿਰ ਉਹ ਚੰਗਾ ਨਹੀਂ ਲੱਗਦਾ। ਕਿਉਂਕਿ ਸਾਡੀ ਫੈਮਿਲੀ ਚਲੋ ਸਾਨੂੰ ਸਪੋਰਟ ਕੀਤਾ, ਸਾਨੂੰ ਨਹੀਂ ਕੁਛ ਕਹਿੰਦੇ, ਬਟ ਅਸੀਂ ਇਕੱਲੀਆਂ ਹੁੰਦੀਆਂ, ਫਿਰ ਵੀ ਥੋੜ੍ਹਾ ਜਿਹਾ ਹੁੰਦਾ ਹੈ ਨਾ ਫੈਮਿਲੀ ਨੂੰ ਕਿ ਹੁਣ ਤੁਹਾਡੇ ਲਾਗੇ ਇਸ ਤਰ੍ਹਾਂ ਦੇਖਦੇ ਆ ਜਾਂ ਸੀਟੀਆਂ ਮਾਰਦੇ ਆ, ਕੱਲ੍ਹ ਨੂੰ ਕੁਛ ਹੋਰ ਕਰੇਗਾ ਬੰਦਾ।
ਫਿਰ ਹੁਣ ਗੱਲ ਨਹੀਂ ਮੰਨੀਆਂ ਨੇ।
ਤਾਂ ਅਸੀਂ ਇਹਨੂੰ ਕਿਹਾ ਸੀ ਥੋੜ੍ਹਾ ਜਿਹਾ ਉੱਧਰ ਕਰ ਲੈ, ਬਟ ਇਹਨੂੰ ਅਸਰ ਨਹੀਂ ਹੋਇਆ। ਅੱਜ ਫੇਰ, ਕੱਲ੍ਹ ਇਹਨੇ ਫੇਰ ਇੱਧਰ ਲਗਾਈ, ਅੱਜ ਫੇਰ ਲਗਾਈ।
ਚਲੋ ਤਾਂ ਭੈਣ, ਮੇਰਾ ਇੱਕ ਤੁਹਾਡੇ ਨਾਲ ਸਵਾਲ ਹੈ। ਤੁਸੀਂ ਜਿਵੇਂ ਸਿੱਖੀ ਸਰੂਪ ਦੇ ਵਿੱਚੋਂ ਅੱਜ ਕੱਲ੍ਹ ਮੈਨੂੰ ਇਹ ਲੱਗਦਾ ਕਿ ਕੁੜੀਆਂ ਇਸ ਗੱਲ ਤੋਂ ਜਾਂ ਤਾਂ ਡਰਦੀਆਂ ਨੇ ਜਾਂ ਉਹ ਭਟਕ ਚੁੱਕੀਆਂ ਨੇ ਕਿ ਆਪਣੇ ਗੁਰੂ ਨਾਲੋਂ ਵੀ ਟੁੱਟ ਚੁੱਕੀਆਂ ਨੇ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਤੁਸੀਂ ਆਪਣੇ ਆਪ ਨੂੰ ਕਿਵੇਂ ਸਾਂਭ ਕੇ ਰੱਖਿਆ ਹੋਇਆ ਇਸ ਸਰੂਪ ਦੇ ਵਿੱਚ?
ਮੈਨੂੰ ਤਾਂ ਬਹੁਤ ਸ਼ੌਂਕ ਸੀਗਾ, ਮੈਂ ਤਾਂ ਜਦੋਂ ਚੌਥੀ ਕਲਾਸ 'ਚ ਸੀਗੀ ਉਸ ਤੋਂ ਉਦੋਂ ਮੈਂ ਅੰਮ੍ਰਿਤ ਛਕ ਲਿਆ ਸੀਗਾ, ਕਿ ਫਿਰ ਉਸ ਤੋਂ ਬਾਅਦ ਅੰਮ੍ਰਿਤ ਛਕ ਲਿਆ ਸੀ, ਕਿਉਂਕਿ ਮੰਮਾ ਹੁਣੇ ਵੀ ਜਿਹੜੇ ਜੋਬ ਕਰਦੇ ਸੀ ਤੇ ਮੈਂ ਉਸ ਟਾਈਮ ਤੋਂ ਹੀ ਘਰ ਬਾਰ ਵੀ ਉਸ ਟਾਈਮ ਤੋਂ ਹੀ ਸਾਂਭ ਲਿਆ ਸੀ, ਰੋਟੀ ਪਾਣੀ ਸਾਰਾ ਕੁਝ ਸਾਂਭ ਲਿਆ ਸੀਗਾ। ਤੇ ਫਿਰ ਹੁਣ ਤਾਂ ਮੈਂ ਦੇਖਦੀ ਹਾਂ ਬੜਾ ਦੁੱਖ ਹੁੰਦਾ ਕਿ ਮੁੰਡੇ ਵਾਲ ਕਟਾ ਲਏ, ਦਾੜੀਆਂ ਕਟਵਾ ਲਈਆਂ, ਫਿਰ ਉਹਨਾਂ ਦਾ ਫਤਿਹਗੜ੍ਹ ਸਾਹਿਬ ਜਾਣ ਦਾ ਜਾਂ ਕਿਸੇ ਵੀ ਗੁਰਦੁਆਰਾ ਸਾਹਿਬ ਜਾਣ ਦਾ ਕੋਈ ਫਾਇਦਾ ਨਹੀਂ ਜਦੋਂ ਉਹਨਾਂ ਨੇ ਵਾਲ ਕਟਾ ਲਏ, ਦਾੜੀ ਕਟਾ ਲਈਆਂ। ਫਿਰ ਆਹ ਬੜਾ ਦੁੱਖ ਲੱਗਦਾ, ਕਈ ਨਸ਼ੇ ਦੇ ਟੀਕੇ ਲਗਾਉਂਦੇ ਆ, ਆਹ ਸਾਡੇ ਸਾਹਮਣੇ ਉੱਧਰ ਲਗਾ ਰਹੇ ਸੀ, ਫਿਰ ਕੁੜੀਆਂ ਸਿਗਰਟ ਪੀਂਦੀਆਂ, ਉਹ ਬੜਾ ਗਲਤ ਲੱਗਦਾ, ਬੁਰਾ ਲੱਗਦਾ ਮੈਨੂੰ।
ਕੀ ਕਾਰਨ ਲੱਗਦਾ ਕਿ ਪੰਜਾਬ ਦੀ ਨੌਜਵਾਨੀ ਦੇ ਉੱਤੇ ਬਾਹਰੀ ਸੰਗਤ ਦਾ ਅਸਰ ਹੈ ਜਾਂ ਮੌਜੂਦਾ ਸਮੇਂ ਦਾ ਪ੍ਰਭਾਵ ਹੈ?
ਸਮੇਂ ਦਾ ਹੀ ਪ੍ਰਭਾਵ ਹੈ, ਇੱਕ ਦੂਜੇ ਨੂੰ ਦੇਖ ਕੇ, ਮਤਲਬ ਅਸੀਂ ਜੋ ਹੈਗੇ ਆ ਸਾਨੂੰ ਉਹੀ ਰਹਿਣਾ ਚਾਹੀਦਾ, ਇਹ ਨਹੀਂ ਕਿ ਹਾਂ ਵੀ ਦੂਜੇ ਨੇ ਆਹ ਕੱਪੜਾ ਪਾ ਲਿਆ ਤਾਂ ਅਸੀਂ ਉਹ ਤੋਂ ਵਧੀਆ ਪਾਉਣਾ ਹੈ, ਕਿ ਫਿਰ ਉਹੀ ਸੰਗਤ ਦਾ ਹੀ ਅਸਰ।
ਅਕਸਰ ਹੀ ਕੱਪੜਿਆਂ ਨੂੰ ਲੈ ਕੇ ਬੜੀਆਂ ਚਰਚਾਵਾਂ ਹੁੰਦੀਆਂ ਨੇ ਸੋਸ਼ਲ ਮੀਡੀਆ ਤੇ ਕਿ ਭਾਈ ਕੱਪੜੇ ਅਸੀਂ ਪਾਏ ਨੇ, ਤੁਸੀਂ ਆਪਣੀ ਸੋਚਣੀ ਸਿੱਧੀ ਰੱਖੋ ਵੀ ਸਾਡੇ ਕੱਪੜੇ ਗਲਤ ਨਹੀਂ, ਤੁਹਾਡੀ ਸੋਚ ਗਲਤ ਹੈ। ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਸ ਚੀਜ਼ ਨੂੰ ਪਹਿਲਾਂ ਤਾਂ ਮੈਂ ਇਹੀ ਕਹਿੰਦੀ ਸੀ ਕਿ ਹਾਂ ਵੀ ਚਲੋ ਕੁੜੀਆਂ ਜੋ ਵੀ ਪਾਉਂਦੀਆਂ ਹੈ ਨਾ, ਉਹ ਤਾਂ ਆਪਣਾ ਆਪਣਾ ਹੁੰਦਾ ਹੈ ਨਾ, ਮੁੰਡਿਆਂ ਦੀ ਜਾਂ ਨਜ਼ਰ ਗਲਤ ਹੁੰਦੀ ਹੈ ਕਿ ਹੈ ਨਾ ਵੀ ਉਹ ਕਮੈਂਟ ਕਰਦੇ ਆ ਕੁਛ ਵੀ। ਬਟ ਹੁਣ ਇਹ ਵੀ ਲੱਗਦਾ ਹੈ ਕਿ ਜਿਹੜੀ ਕੁੜੀਆਂ ਨਸ਼ੇ ਕਰਦੀਆਂ ਫਿਰ ਉਹਨਾਂ ਦੀ ਵੀ ਗਲਤੀ ਹੁੰਦੀ ਹੈ। ਇੱਕ ਤਾਂ ਤੁਸੀਂ ਸ਼ੋਰਟਸ ਪਾਏ, ਠੀਕ ਹੈ, ਨਸ਼ੇ ਕੀਤੇ, ਡਰਿੰਕ ਕੀਤੀ, ਤਾਂ ਅਗਰ ਮੁੰਡਾ ਕੁਛ ਛੇੜਦਾ ਜਾਂ ਕੁਛ, ਫਿਰ ਇਹਦੇ 'ਚ ਕੁੜੀ ਦਾ ਵੀ ਗਲਤੀ ਹੈ ਤਾਂ ਉਹਦੇ ਮੁੰਡੇ ਦੀ।
ਕੁੜੀਆਂ ਦੇ ਕੱਪੜੇ ਪਾਉਣ ਦੇ ਤਰੀਕੇ ਦਾ ਆਮ ਲੋਕਾਂ ਦੇ ਉੱਤੇ ਉਸ ਚੀਜ਼ ਦਾ ਅਸਰ ਹੋਣਾ ਚਾਹੀਦਾ ਜਾਂ ਨਹੀਂ?
ਨਹੀਂ, ਉਹਦਾ ਤਾਂ ਨਹੀਂ ਅਸਰ। ਬਾਕੀ ਐਂ ਆ ਕਿ ਚਲੋ ਜਿਹੜੇ ਪਾਉਂਦੇ ਆ ਉਹ ਤਾਂ ਪਾਉਂਦੇ ਹੀ ਆ ਹੈ ਨਾ, ਪਰ ਜਿਹੜੇ ਪੰਜਾਬੀ ਅਸੀਂ ਕਹਿੰਦੇ ਨਾ ਪੰਜਾਬੀ ਕੁੜੀਆਂ, ਉਹਨਾਂ ਨੂੰ ਤਾਂ ਜ਼ਿਆਦਾ ਸੂਟ ਸਲਵਾਰ ਹੀ ਪਾਉਣੇ ਚਾਹੀਦੇ ਆ, ਜਿਹੜੇ ਸਾਨੂੰ ਬਖਸ਼ਿਆ ਹੋਇਆ ਗੁਰੂ ਨੇ, ਹੈ ਨਾ। ਇਹ ਨਹੀਂ ਕਿ ਤੁਸੀਂ ਜੀਨਸ ਪਾ ਲਓ। ਕਈਆਂ ਮੈਂ ਦੇਖਿਆ ਨਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਦੇਖੇ ਹੋਣੇ, ਉਹਨਾਂ ਨੇ ਅੰਮ੍ਰਿਤ ਛਕੇ ਹੋਏ ਆ, ਦਮਾਲੇ ਸਜਾਏ ਹੋਏ ਆ, ਬਟ ਉਹਨਾਂ ਨੇ ਜੀਨਸ ਪਾਈਆਂ, ਸ਼ੋਰਟਸ ਪਾਈਆਂ, ਫਿਰ ਉਹਨਾਂ ਨੇ ਕਮੈਂਟ ਆਫ ਕੀਤੇ ਤਾਂ ਕਿ ਸਾਨੂੰ ਕੋਈ ਕਮੈਂਟ ਨਾ ਕਰੇ, ਤਾਂ ਉਹ ਬਹੁਤ ਗਲਤ ਗੱਲ ਹੈ। ਜਾਂ ਤਾਂ ਫਿਰ ਦਮਾਲਾ ਉਤਾਰ ਦਿਓ, ਤੇ ਜਾਂ ਅਗਰ ਤੁਸੀਂ ਸਜਾਇਆ ਜਾਂ ਦਮਾਲਾ ਤਾਂ ਘੱਟੋ ਘੱਟ ਉਹਦੀ ਇੱਜ਼ਤ ਤਾਂ ਰੱਖੋ ਕਿ ਤੁਸੀਂ ਕੀ ਕਰ ਰਹੇ ਹੋ। ਤੁਸੀਂ ਅੱਜ ਕੱਲ੍ਹ ਉਹ ਪਾ ਕੇ ਡਰੈਸਸ, ਫਿਰ ਗੰਦੇ ਗੰਦੇ ਗੀਤਾਂ ਉੱਤੇ ਤੁਸੀਂ ਰੀਲਸ ਬਣਾ ਰਹੇ ਹੋ, ਸਿਰਫ ਕਮੈਂਟ ਉਹਦੇ ਲਈ, ਫੋਲੋਅਰਸ ਲਈ ਜਾਂ ਫਿਰ ਉਹਦੇ ਫੇਮ ਲਈ, ਹੈ ਨਾ। ਬਟ ਤੁਸੀਂ ਮਤਲਬ ਫਿਰ ਦਿਲ ਤੋਂ ਤਾਂ ਨਹੀਂ ਤੁਸੀਂ ਅੰਮ੍ਰਿਤ ਛਕਿਆ ਜਾਂ ਦਮਾਲਾ ਸਜਾਇਆ। ਤੁਹਾਨੂੰ ਅਗਰ ਬੋਝ ਲੱਗਦਾ ਹੈ, ਕਿਉਂਕਿ ਗੁਰੂ ਨੇ ਤਾਂ ਸਾਨੂੰ ਦਿੱਤਾ ਹੋਇਆ, ਠੀਕ ਹੈ, ਤਾਂ ਅਗਰ ਤੁਹਾਨੂੰ ਬੋਝ ਲੱਗਦਾ ਤੁਸੀਂ ਉਤਾਰ ਦਿਓ, ਬਟ ਇਹ ਨਾ ਨਾ ਕਰੋ ਕਿ ਤੁਸੀਂ ਗਲਤ ਕੱਪੜੇ ਪਾ ਕੇ ਤੁਸੀਂ ਰੀਲਸ ਬਣਾਓ ਸਿਰਫ ਆਪਣੇ ਲਈ, ਆਪਣੇ ਫੇਮ ਲਈ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਦਮਾਲਾ ਤੁਹਾਡੀ ਆਪਣੀ ਜਾਗੀਰ ਨਹੀਂ ਹੈ, ਦਮਾਲਾ ਗੁਰੂ ਦੀ ਬਖਸ਼ੀ ਹੋਈ ਇੱਕ ਦਾਤ ਹੈ ਜਿਸ ਦੇ ਨਾਲ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਤਾਂ ਭੈਣ, ਤੁਹਾਡੇ ਕੰਮ ਬਾਰੇ ਜਾਣਕਾਰੀ ਲਵਾਂਗੇ। ਤਾਂ ਫਿਰ ਹੁਣ ਸਾਡੇ ਦਰਸ਼ਕ ਵੀ ਦੇਖ ਰਹੇ ਹੋਣਗੇ, ਤਾਂ ਮੈਂ ਚਾਹਾਂਗਾ ਕਿ ਉਹਨਾਂ ਨੂੰ ਤੁਸੀਂ ਆਪਣੇ ਇਸ, ਮੈਂ ਸਟਾਰਟਿੰਗ ਦੇ ਵਿੱਚ ਐਡਰੈਸ ਤਾਂ ਦੱਸਿਆ, ਪਰ ਤੁਸੀਂ ਚੰਗੀ ਤਰ੍ਹਾਂ ਉਹਨਾਂ ਨੂੰ ਸਮਝਾ ਦਿਓ।
ਇਹ ਆਪਣੀ ਹੈਗੀ ਹੈ TDI city light ਪੈਂਦੀਆਂ 118 ਸੈਕਟਰ ਮੋਹਾਲੀ airportroad ਹੈ ਜਿਹੜਾ ਆਪਣਾ, ਇਹ ਲਾਈਟਸ ਪੈਂਦੀ ਹੈ TDI ਦੀਆਂ 118 ਸੈਕਟਰ।
ਤਾਂ ਜਿੱਥੇ ਅਸੀਂ ਭੈਣਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਨੇ। ਮੈਨੂੰ ਇਹ ਲੱਗਦਾ ਕਿ ਇੱਕ ਮਾਂ-ਬਾਪ ਦਾ ਬੜਾ ਅਹਿਮ ਰੋਲ ਰਹਿੰਦਾ ਬੱਚੇ ਦੀ ਜ਼ਿੰਦਗੀ ਦੇ ਵਿੱਚ। ਤਾਂ ਮਾਤਾ ਜੀ ਦੇ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਅੱਜ ਕੱਲ੍ਹ ਦੇ ਮਾਂ-ਬਾਪ ਤਾਂ ਕਹਿੰਦੇ ਆਪਣੇ ਬੱਚੇ ਨੂੰ ਦੁਕਾਨ ਨੂੰ ਭੇਜਣ ਤੋਂ ਵੀ ਡਰਦੇ ਨੇ, ਤੇ ਤੁਸੀਂ ਆਪਣੀਆਂ ਧੀਆਂ ਨੂੰ ਇੱਥੇ ਏਅਰਪੋਰਟ ਰੋਡ ਦੇ ਉੱਤੇ ਕੰਮ ਖੋਲ੍ਹ ਕੇ ਦਿੱਤਾ ਹੋਇਆ ਹੈ।
ਕਿਵੇਂ ਦੇਖਦੇ ਹੋ?
ਵਧੀਆ ਲੱਗਦਾ ਜੀ। ਬੱਚਿਆਂ ਦਾ ਆਪਣੇ ਬੱਚੇ ਸਹੀ ਹੋਣੇ ਚਾਹੀਦੇ, ਕੋਈ ਡਰ ਨਹੀਂ, ਭਾਵੇਂ ਅੱਧੀ ਰਾਤ ਤੱਕ ਵੀ ਘੁੰਮ ਲਓ। ਅੱਜ ਕੱਲ੍ਹ ਬੱਚਿਆਂ ਦਾ ਤੁਹਾਨੂੰ ਪਤਾ ਹੀ ਆ, ਬਾਹਰੋਂ ਵੀ ਆਏ ਨੇ ਆਪਣੇ ਪੜ੍ਹਨ ਵਾਸਤੇ, ਅਸੀਂ ਹਾਲਾਤ ਦੇਖਦੇ ਹਾਂ ਇੱਥੇ ਜਦੋਂ ਜਾਂਦੇ ਹਾਂ ਮੋਹਾਲੀ ਨੂੰ।
ਮੇਰਾ ਇਹੀ ਸਵਾਲ ਹੈ, ਹੋਰ ਬੱਚਿਆਂ ਦੇ ਹਾਲਾਤ ਦੇਖ ਕੇ ਆਪਣੇ ਬੱਚਿਆਂ ਨੂੰ ਲੈ ਕੇ ਡਰ ਨਹੀਂ ਲੱਗਦਾ?
ਨਹੀਂ ਸਰ, ਸਾਨੂੰ ਆਪਣੇ ਬੱਚਿਆਂ ਦਾ ਵਿਸ਼ਵਾਸ ਆ ਕਿ ਬੱਚੇ ਸਾਡੇ ਸਹੀ ਨੇ, ਆਪਾਂ ਨੂੰ ਕੋਈ ਹਜੇ ਤੱਕ ਕੋਈ ਐਸੀ ਕੋਈ ਸ਼ਿਕਾਇਤ ਨਹੀਂ ਹੈਗੀ।
ਜਿਵੇਂ ਅੱਜ ਕੱਲ੍ਹ ਦੇ ਜ਼ਮਾਨੇ ਦੀ ਗੱਲ ਕਰੀਏ, ਸਪੈਸ਼ਲੀ ਮੁੰਡੇ ਤਾਂ ਚਲੋ ਕਿਤੇ ਨਾ ਕਿਤੇ ਸਰਵਾਈਵ ਕਰ ਜਾਂਦੇ ਨੇ, ਕੁੜੀਆਂ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਦਾ ਜ਼ਮਾਨਾ ਕਹਿੰਦੇ ਠੀਕ ਨਹੀਂ ਹੈਗਾ। ਉਸ ਚੀਜ਼ ਨੂੰ ਲੈ ਕੇ ਕਦੀ ਦਿਮਾਗ ਦੇ ਵਿੱਚ ਕੋਈ ਫਿਕਰ ਪਈ ਆ ਆਪਣੀ ਬੱਚਿਆਂ ਨੂੰ ਲੈ ਕੇ?
ਨਹੀਂ, ਹਜੇ ਤੱਕ ਤਾਂ ਕੋਈ ਇਹੋ ਜਿਹੀ ਟੈਨਸ਼ਨ ਨਹੀਂ ਆਪਾਂ ਨੂੰ ਬੱਚਿਆਂ ਦੇ, ਬੱਚਿਆਂ ਦਾ ਪੂਰਾ ਵਿਸ਼ਵਾਸ ਸਾਨੂੰ ਆਪਣਿਆਂ 'ਤੇ। ਕੋਈ ਨਾਲ ਖੜੀਏ ਨਾ ਖੜੀਏ, ਇਕੱਲੇ ਆਪਣੇ ਭਾਵੇਂ 6-7 ਵੱਜ ਜਾਂਦੇ ਨੇ ਇੱਥੇ, ਤਾਂ ਵੀ ਆਪਣੇ ਇਕੱਲੇ ਕੋਈ ਡਰ ਨਹੀਂ ਇਹਨਾਂ ਨੂੰ।
ਤੁਹਾਨੂੰ ਇਹ ਲੱਗਦਾ ਕਿ ਅੱਜ ਕੱਲ੍ਹ ਦੇ ਮਾਪੇ ਤੇ ਜਿਵੇਂ ਤੁਸੀਂ ਹੋ ਹਨਾ, ਇਹਨਾਂ ਵਿੱਚ ਕੋਈ ਫਰਕ ਪੈ ਗਿਆ?
ਹਾਂਜੀ, ਉਹਨਾਂ ਵਿੱਚ ਕੋਈ ਫਰਕ ਨਹੀਂ ਹੈ ਵੀ ਆਪਣਾ ਫਰਕ ਤਾਂ ਇਹ ਹੈ ਕਿ ਆਪਣਾ ਅਸੀਂ ਆਪ ਹੀ ਆਪਣੇ ਧੀ ਪੁੱਤ ਨੂੰ ਥੋੜ੍ਹਾ ਉਸ ਹਿਸਾਬ ਨਾਲ ਅਸੀਂ ਚੱਲਦੇ ਹਾਂ, ਜਿਵੇਂ ਬੱਚਿਆਂ ਨੂੰ ਆਪਣੇ ਸਿੱਖਿਆ ਪੂਰੀ ਦਿਓ ਵੀ ਹਾਂ ਵੀ ਇਵੇਂ ਨਹੀਂ ਇਵੇਂ ਚੱਲਣਾ ਆਪਾਂ ਨੇ। ਆਪਣਾ ਖਾਣ ਪੀਣ ਦਾ ਵੀ ਤੁਹਾਨੂੰ ਪਤਾ ਕੋਈ ਇਹੋ ਜਿਹਾ ਕੋਈ ਰੋਕ ਟੋਕ ਨਹੀਂ ਬੱਚਿਆਂ ਨੂੰ, ਬਸ ਇਹੋ ਹੀ ਕਹੀਦਾ ਕਿ ਲਾਂਭਾ ਨਹੀਂ ਬਾਹਰੋਂ ਆਉਣਾ ਚਾਹੀਦਾ ਬੱਚੇ ਦਾ ਕੋਈ ਵੀ ਸਾਨੂੰ। ਹੋਰ ਆਪਣਾ ਬੱਚਿਆਂ ਦਾ ਚਲੋ ਆਪਣੇ ਸਹੀ ਹੈ, ਕੋਈ ਇਹੋ ਜਿਹੀ ਕੋਈ ਟੈਨਸ਼ਨ ਨਹੀਂ ਆਪਾਂ ਨੂੰ ਵੀ ਹੈਗੀ, ਭਾਵੇਂ ਜਿੱਥੇ ਮਰਜ਼ੀ ਅਸੀਂ ਚੱਲ ਜਾਈਏ, ਭਾਵੇਂ 2-4 ਦਿਨ ਲਾ ਵੀ ਆਈਏ ਆਪਾਂ, ਕੋਈ ਇਕੱਲੇ ਛੱਡ ਕੇ ਚੱਲ ਜਾਈਏ, ਕੋਈ ਇਹੋ ਜਿਹੀ ਸਾਨੂੰ ਹੈ ਨਹੀਂ ਕਿ ਬੱਚੇ ਸਾਡੇ ਇੱਧਰ ਬਾਹਰ ਬੂਹਰ ਘੁੰਮਣਗੇ।
ਮੇਰਾ ਸਵਾਲ ਅੱਜ ਕੱਲ੍ਹ ਮੈਨੂੰ ਇਹ ਦੱਸੋ ਕਿ ਮਾਪੇ ਦਾ ਕਿੰਨਾ ਕੁ ਅਹਿਮ ਰੋਲ ਰਹਿੰਦਾ ਹੈ ਆਪਣੀ ਬੱਚੇ ਦੀ ਜ਼ਿੰਦਗੀ ਦੇ ਵਿੱਚ, ਕਿ ਉਹ ਲਾਈਫ 'ਚ ਚੰਗਾ ਕਰਦਾ ਹੈ ਜਾਂ ਮਾੜਾ ਕਰਦਾ ਹੈ?
ਚੰਗਾ ਹੀ ਕਰਨਾ ਚਾਹੀਦਾ ਆਪਣੇ ਮਾਂ ਬਾਪ ਕੋ, ਬੱਚਿਆਂ ਨੂੰ ਸੋਚਣਾ ਚਾਹੀਦਾ ਕਿ ਸਾਡੇ ਮਾਂ ਬਾਪ ਨੇ,
ਮਾਪੇ ਦੀ ਕਿੰਨੀ ਕੁ ਜ਼ਿੰਮੇਵਾਰੀ ਹੈ ਇਸ ਚੀਜ਼ ਨੂੰ ਲੈ ਕੇ?
ਮਾਂ ਬਾਪ ਦੀ ਤਾਂ ਜ਼ਿੰਮੇਵਾਰੀ ਹੈ ਹੀ ਹੈ ਕਿ ਆਪਣਾ ਬੱਚਿਆਂ ਨੂੰ ਚਲੋ ਆਪਣਾ ਜਨਮ ਦਿੰਦੇ ਆ, ਪੜ੍ਹਾਉਂਦੇ ਲਿਖਾਉਂਦੇ ਆਪਾਂ ਵੀ ਚਲੋ ਕੋਈ ਚੰਗੀ ਆਪਣੀ ਲਾਈਨ 'ਚ ਲੱਗਣਗੇ। ਅਤੇ ਚਲੋ ਆਪਣੇ ਬੱਚੇ ਨੂੰ ਖੁਦ ਸੋਚਣਾ ਚਾਹੀਦਾ ਕਿ ਸਾਡੇ ਮਾਂ ਬਾਪ ਨੇ ਕਿਵੇਂ ਪਾਲਿਆ ਸਾਨੂੰ, ਕਿਵੇਂ ਕਿਹੜੇ ਹਾਲਾਤਾਂ ਨਾਲ, ਵੀ ਚਲੋ ਕੋਈ ਮਾੜਾ ਕੋਈ ਚੰਗਾ ਆਪਣਾ ਪੜ੍ਹਾਉਂਦਾ ਲਿਖਾਉਂਦਾ ਆਪਣਾ ਵੀ ਬੱਚਾ ਸਾਡਾ ਸਹੀ ਨਿਕਲੇ। ਅਤੇ ਕਈ ਬੱਚੇ ਇਹੋ ਜਿਹੇ ਨਿਕਲ ਆਉਂਦੇ ਆ ਕਿ ਜਿਹੜੇ ਮਾਂ ਪਿਓ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਅਸੀਂ ਤਾਂ ਇਹੋ ਕਹਿੰਦੇ ਹਾਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਕਿ ਬੱਚਿਆਂ ਨੂੰ ਵੀ ਇਹੋ ਸਿੱਖਿਆ ਦਿੰਦੇ ਹਾਂ ਕਿ ਆਪਣੀ ਸਹੀ ਲਾਈਨ 'ਤੇ ਚੱਲੋ, ਮਾਂ ਬਾਪ ਤੁਹਾਨੂੰ ਕਿਵੇਂ ਪਾਲਦਾ ਕਿਵੇਂ।
ਚਲੋ ਮਾਪੇ ਦਾ ਕੰਮ ਹੈ ਆਪਣੇ ਬੱਚੇ ਦੀ ਸਪੋਰਟ ਕਰਨਾ, ਪਰ ਗੱਲ ਕਰੀਏ ਤਾਂ ਜਦੋਂ ਬੱਚੇ ਘਰ ਤੋਂ ਬਾਹਰ ਨਿਕਲ ਜਾਂਦੇ ਨੇ, ਮਾਪੇ ਹਮੇਸ਼ਾ ਆਪਣੇ ਬੱਚੇ ਦੇ ਨਾਲ ਨਹੀਂ ਰਹਿ ਸਕਦਾ, ਬੱਚਿਆਂ ਦੀ ਕਿੰਨੀ ਕੁ ਜ਼ਿੰਮੇਵਾਰੀ ਵੱਧ ਜਾਂਦੀ ਹੈ ਉੱਥੇ?
ਬੱਚਿਆਂ ਦੀ ਤਾਂ ਜ਼ਿੰਮੇਵਾਰੀ ਖੁਦ ਆਪਣੇ 'ਤੇ ਵੱਧ ਜਾਂਦੀ ਹੈ ਕਿ ਬੱਚਾ ਆਪਣਾ ਥੋੜ੍ਹਾ ਜਿਹਾ ਆਪਣੇ 'ਤੇ ਆਪ ਖੁਦ ਧਿਆਨ ਦੇਣਾ ਚਾਹੀਦਾ ਵੀ ਅਸੀਂ ਬਾਹਰ ਆਣ ਕੇ ਅਸੀਂ ਕਿਵੇਂ ਆਪਣੀ ਪੜ੍ਹਾਈ ਕਰਨੀ ਹੈ, ਕਿਵੇਂ ਆਪਾਂ ਚਲੋ ਜੋਬ ਵੀ ਕਰਦੇ ਹਾਂ, ਕਿਵੇਂ ਅਸੀਂ ਰਹਿਣਾ ਬਹਿਣਾ ਹੈ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਦੇਖ ਕੇ ਕੀ ਮਹਿਸੂਸ ਹੁੰਦਾ ਤੁਹਾਨੂੰ?
ਅੱਜ ਕੱਲ੍ਹ ਦੇ ਬੱਚੇ ਅਸੀਂ ਖੁਦ ਦੇਖਦੇ ਕਿ ਮੈਂ ਜੋਬ ਕਰਦੀ ਹਾਂ, 8 ਵਜੇ ਜਾਂਦੇ ਹਾਂ, ਦੇਖੀਦਾ ਹੀ ਆ ਕਿਤੇ ਕੋਈ ਬੀੜੀ ਪੀਣ ਡਿਆ ਹੁੰਦਾ, ਕਿਤੇ ਕੋਈ ਆ ਬੀਅਰ, ਕਿਤੇ ਵੇਖੀਦਾ ਸ਼ੋਅਰੂਮਾਂ 'ਤੇ ਖੜ੍ਹੀਆਂ ਹੁੰਦੀਆਂ ਕੁੜੀਆਂ ਮੁੰਡਿਆਂ ਦੇ ਨਾਲ। ਪਰ ਉਹ ਚਾਹੀਦਾ ਨਹੀਂ, ਚਲੋ ਮਾਂ ਬਾਪ ਨੂੰ ਨਹੀਂ ਪਤਾ, ਚਲੋ ਬੱਚਿਆਂ ਨੂੰ ਖੁਦ ਆਪ ਸੋਚਣਾ ਚਾਹੀਦਾ ਵੀ ਅਸੀਂ ਡਿਊਟੀ ਕਰਨ ਜਾਂ ਪੜ੍ਹਨ ਆਏ ਬਾਹਰ।
ਚਲੋ ਮਾਂ ਬਾਪ ਨਹੀਂ ਦੇਖਦੇ ਇਸ ਤਰ੍ਹਾਂ, ਹੁਣ ਜਦੋਂ ਦੇਖਦੇ ਹੋ ਤਾਂ ਮਾਂ ਪਿਓ ਤੇ ਹੀ ਗਲਤੀ ਕੱਢਦੇ ਆ ਨਾ ਵੀ ਬੱਚੇ ਨੂੰ ਆਪਣੇ ਕੋਈ ਸਿੱਖਿਆ ਨਹੀਂ ਦਿੱਤੀ ਹੋਈ ਇਹਨਾਂ ਨੇ।
ਆਪਣੀ ਬੱਚਿਆਂ ਦੇ ਉੱਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਤੁਹਾਨੂੰ?
ਸਾਨੂੰ ਸਰ ਬਹੁਤ ਮਾਣ ਆਪਣੇ ਬੱਚਿਆਂ 'ਤੇ ਵੀ ਬੱਚੇ ਸਾਡੇ ਬਹੁਤ ਵਧੀਆ ਕੰਮ ਕਰ ਰਹੇ। ਇਹ ਆਂਦੀ ਵੀ ਮੈਂ ਆਪਣਾ ਕੰਮ ਕਰਨਾ ਹੈ, ਵੀ ਜੋਬ ਨਹੀਂ ਕਰਨੀ ਹੈਗੀ।
ਆਪ ਜਿਵੇਂ ਗੁਰਸਿੱਖ ਬੱਚਿਆਂ ਨੇ ਤੁਹਾਡੀਆਂ ਹਨ, ਅੰਮ੍ਰਿਤ ਛਕਿਆ ਹੋਇਆ, ਮੈਨੂੰ ਇਹ ਲੱਗਦਾ ਕਿ ਅੱਜ ਦੇ ਟਾਈਮ 'ਚ ਇਹ ਬਹੁਤ ਵੱਡੀ ਗੱਲ ਹੈ ਕਿਸੇ ਦੇ ਮੁੰਡੇ ਜਾਂ ਕੁੜੀ ਨੇ ਅੰਮ੍ਰਿਤ ਛਕਿਆ ਹੋਵੇ, ਆਪਣੇ ਗੁਰੂ ਨੂੰ ਪਿਆਰ ਕਰਦਾ ਹੋਵੇ, ਤਾਂ ਇਹਨਾਂ ਸਰੂਪਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਦੇਖ ਕੇ ਕਿਹੋ ਜਿਹਾ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਲੱਗਦਾ ਵੀ ਬੱਚੇ ਆਪਣੇ ਚਲੋ ਸਹੀ ਲਾਈਨ 'ਤੇ ਆਪਣੇ ਚੱਲ ਰਹੇ ਨੇ, ਸਾਨੂੰ ਕੋਈ ਇਹੋ ਜਿਹਾ ਹੈ ਨਹੀਂ ਹੈ। ਪਰਮਾਤਮਾ ਨੇ ਚਲੋ ਗੁਰੂ ਸਿੱਖ ਨੇ ਆਪਣੇ ਦਿੱਤੀ ਹੋਈ ਸਿੱਖਿਆ ਵਧੀਆ ਲਾਈਨ 'ਤੇ ਚੱਲ ਰਹੇ ਨੇ, ਕੋਈ ਇਹੋ ਜਿਹੀ ਟੈਨਸ਼ਨ ਨਹੀਂ ਆਪਾਂ ਨੂੰ ਇਹਨਾਂ ਬੱਚਿਆਂ ਦੀ ਦੋਨਾਂ ਦੀ।
118 ਸੈਕਟਰ ਭੈਣ ਨੇ ਦੱਸਿਆ TDI ਦੇ ਸਾਹਮਣੇ ਮੌਜੂਦ ਆ, ਜਿੱਥੇ ਭੈਣਾਂ ਦੁਆਰਾ ਜੋ ਲੋਕਾਂ ਨੂੰ ਖਾਣਾ ਪਰੋਸਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਬਹੁਤ ਹੀ ਚੰਗੇ ਰੇਟ ਨੇ ਤੇ ਬੜੇ ਹੀ ਸਾਫ਼ ਸੁਥਰੇ ਤਰੀਕੇ ਨਾਲ ਜੋ ਭੈਣਾਂ ਦੁਆਰਾ ਕੰਮ ਕੀਤਾ ਜਾਂਦਾ ਹੈ। ਤਾਂ ਜਿਹੜੇ ਵੀ ਵੀਰ ਸਾਨੂੰ ਦੇਖ ਰਹੇ ਨੇ, ਉਹ ਇੱਥੇ ਆ ਕੇ ਇੱਕ ਵਾਰ ਜ਼ਰੂਰ ਜਾਇਓ।